ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਸਿੱਖ ਪੰਥ ਦੇ ਵਿੱਚ ਇੱਕ ਅੱਜ ਵੱਡਾ ਜਿਹੜਾ ਉਹ ਤਹਿਲਕਾ ਮਚਿਆ ਹੋਇਆ, ਇੱਕ ਇਸ ਕਿਸਮ ਦੇ ਫੈਸਲੇ ਹੋਏ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਅੱਜ ਮੀਟਿੰਗ ਹੋਈ raghujit singh virk ਦੀ ਪ੍ਰਧਾਨਗੀ ਹੇਠ। ਉਹਦੇ ਵਿੱਚ ਦੋ ਜਥੇਦਾਰਾਂ ਨੂੰ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਤੇ ਦੋ ਕਾਰਜਕਾਰੀ ਜਥੇਦਾਰ ਲਾ ਦਿੱਤੇ ਗਏ। ਸ਼੍ਰੀ ਅਕਾਲ ਤਖਤ ਦੇ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਥਾਂ ਤੇ ਜਿਹੜੇ ਆ ਇਹ ਆਪਣੇ ਲਾਏ ਗਏ ਜਥੇਦਾਰ kuldeep singh gargaj ਨੂੰ ਲਾਇਆ ਗਿਆ ਤੇ ਦੂਜੇ ਪਾਸੇ ਜਿਹੜੇ ਤਖਤ ਕੇਸਗੜ੍ਹ ਸਾਹਿਬ ਹੈ ਉੱਥੋਂ ਦੇ ਜਥੇਦਾਰ ਜਿਹੜੇ ਧਨੌਲਾ ਤੋਂ ਨੇ ਟੇਕ ਸਿੰਘ, ਬਾਬਾ ਟੇਕ ਸਿੰਘ ਧਨੌਲਾ ਨੂੰ ਉੱਥੋਂ ਦਾ ਕਾਰਜਕਾਰੀ ਜਥੇਦਾਰ ਲਾਇਆ ਗਿਆ। ਇਸ ਤੋਂ ਇਲਾਵਾ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਇਜਲਾਸ ਆ ਉਹ 28 ਮਾਰਚ ਨੂੰ ਹੋਏਗਾ। ਇਹ ਤਿੰਨ ਫੈਸਲੇ ਕੀਤੇ ਗਏ ਤੇ ਚੌਥਾ ਜਿਹੜਾ ਫੈਸਲਾ ਹੈ, ਜਿਹੜਾ ਕਮੇਟੀ ਦੇ ਪ੍ਰਧਾਨ ਸੀ, ਸਾਬਕਾ ਪ੍ਰਧਾਨ ਕਹਿਣਾ ਅਜੇ ਵਾਜਬ ਨਹੀਂ ਬਣਦਾ, ਭਾਵੇਂ ਕਿ ਉਹਨਾਂ ਨੇ ਕੱਲ੍ਹ ਆਪਣਾ ਅਸਤੀਫਾ ਵਾਪਸ ਲੈਣ ਤੋਂ ਨਾ ਕਰ ਦਿੱਤੀ ਹੈ। ਜਿਹੜੇ ਧਾਮੀ ਸਾਹਿਬ, ਉਹਨਾਂ ਨੇ ਕਿਹਾ ਮੈਂ ਆਪਣਾ ਅਸਤੀਫਾ ਨਹੀਂ ਲਵਾਂ, ਵਾਪਸ ਨਹੀਂ ਲਵਾਂਗਾ, ਪਰ ਉਹਦੇ ਬਾਰੇ ਕੋਈ ਫੈਸਲਾ ਨਹੀਂ ਕੀਤਾ ਗਿਆ। ਇਹ ਜਿਹੜੇ ਫੈਸਲੇ ਆ ਡਾਕਟਰ ਸਾਹਿਬ, ਇਹਦੇ ਨਾਲ ਕਾਫੀ ਜਿਹੜਾ ਪੰਥ ਦੇ ਵਿੱਚ ਰੋਲ ਘਚੋਲਾ ਪਿਆ ਹੋਇਆ। ਜਿਹੜਾ giani harpreet singh ਹੋਣੇ ਆ, ਜਿਹੜੇ ਸਾਬਕਾ ਜਥੇਦਾਰ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਕਹਿ ਸਕਦੇ ਆ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਇਹਦੇ ਬਾਰੇ ਤਿੱਖੀਆਂ ਟਿੱਪਣੀਆਂ ਕੀਤੀਆਂ, ਜਾਂ ਜਿਹੜਾ ਬਾਗੀ ਅਕਾਲੀ ਦਲ ਆ ਉਹਨਾਂ ਦਾ ਵੀ ਇੱਕੋ ਤਰ੍ਹਾਂ ਦਾ ਵਤੀਰਾ ਹੈਗਾ। ਇਹਦੇ ਨਾਲ ਇਹ ਜਿਹੜਾ ਫੈਸਲੇ ਹੁਣ ਆਏ ਸਾਡੇ ਸਾਹਮਣੇ, ਇਹਨਾਂ ਫੈਸਲਿਆਂ ਬਾਰੇ ਤੁਸੀਂ ਕੀ ਸਮਝਦੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ? ਇਹਦੇ ਨਾਲ ਜਿਹੜਾ ਪਹਿਲਾਂ ਹੀ ਸਿੱਖ ਪੰਥ ਦੇ ਵਿੱਚ ਭੰਬਲ ਭੂਸਾ ਪਿਆ ਸੀ ਹੋਰ ਨਹੀਂ ਵਧੇਗਾ?
ਉਹ ਫੈਸਲੇ ਦੀ ਨੀਂਹ ਤਾਂ ਪਹਿਲਾਂ ਰੱਖੀ ਗਈ ਸੀ, ਪਹਿਲਾਂ ਤਾਂ ਇਹ ਮੰਨ ਕੇ ਚੱਲੀਏ।
ਹਾਂਜੀ।
ਕੋਈ ਐਂ ਨਹੀਂ ਵੀ ਅਚਾਨਚੱਕ ਆਏ ਨੇ। ਜਿੱਦੇ ਮਤਲਬ ਇੱਕ ਇਸ ਤਰ੍ਹਾਂ ਦਾ ਪਟੀਸ਼ਨ ਮੰਨ ਲਿਆ ਗਿਆ ਪੰਜ ਸਿੰਘ ਸਾਹਿਬਾਨ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ, ਜਿਹਦੇ ਵਿੱਚ ਬਾਦਲ ਦਲ ਦੀ ਅੰਦਰੂਨੀ ਜਿਹੜਾ ਝਗੜਾ ਹੈ ਉਹਨੂੰ ਨਿਪਟਾਉਣ ਦੇ ਉੱਤੇ ਮਾਮਲਾ ਹੋ ਗਿਆ, ਇੱਕ ਦੂਜੇ ਦੀ ਸ਼ਿਕਾਇਤਬਾਜ਼ੀ। ਉਦੋਂ ਹੀ ਮੈਨੂੰ ਲੱਗਦਾ ਕਿਉਂਕਿ ਜਿਹੜੇ ਪੰਜ ਸਿੰਘ ਸਾਹਿਬਾਨ ਦੀ ਜਦ ਅਸੀਂ ਗੱਲ ਕਰਦੇ ਹਾਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਦੀ ਜਾਂ ਫੈਸਲੇ ਦੀ, ਉਹ ਸਿੱਖ ਸੰਗਤ ਵਾਸਤੇ ਹੁੰਦਾ ਹੈ, ਜਾਂ ਜੇ ਸਿਆਸੀ ਹੈ ਤਾਂ ਉਹਨਾਂ ਦੀ ਸਾਰੀਆਂ ਸਿਆਸੀ ਵਿੰਗ ਨੇ। ਹੁਣ ਉਹਦੇ ਵਿੱਚ ਹੋਣ ਕਰਕੇ ਉਹ ਸਾਰਾ ਪਹਿਲਾਂ ਤੋਂ ਹੀ ਇਹ ਲੱਗਦਾ ਸੀ ਵੀ ਇਹ ਕੋਈ ਬਹੁਤਾ ਜ਼ਿਆਦਾ ਉਹ ਚੜੇਗਾ ਨਹੀਂ, ਕਿਉਂਕਿ ਦੋ ਧੜਿਆਂ ਦੀ ਲੜਾਈ ਹੈ। ਤੁਸੀਂ ਉਹਦੇ ਚ ਆਪਦੇ ਆਪ ਨੂੰ ਸ਼ਾਮਲ ਕਰ ਲਿਆ, ਫਿਰ ਤੁਸੀਂ ਇਕੱਲੇ ਇਕੱਲੇ ਨੂੰ ਸੁਣੀ ਜਾਂਦੇ ਹੋ, ਫਿਰ ਜਿਹਦੇ ਹੱਕ 'ਚ ਤੁਸੀਂ, ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਉਂਝ ਜਾਣ ਕੇ ਕਰਿਆ ਹੋਵੇ, ਜਿਹਦੇ ਹੱਕ 'ਚ ਗੱਲ ਜਾ ਰਹੀ ਉਹ ਤੁਹਾਡੇ ਨਾਲ ਖੜ ਜਾਂਦਾ, ਦੂਜਾ ਤੁਹਾਨੂੰ ਉਲਟ ਬੋਲਣ ਲੱਗ ਜਾਂਦਾ। ਦੋਨਾਂ ਧਿਰਾਂ ਨੇ ਇਹੀ ਕੁਛ ਕਰਿਆ।
ਦੋਨਾਂ ਧਿਰਾਂ ਨੇ ਰਘਵੀਰ ਸਿੰਘ, ਗਿਆਨੀ ਰਘਵੀਰ ਸਿੰਘ ਤੇ ਬਾਗੀਆਂ ਨੇ ਬਥੇਰੇ ਉਹ ਲਾਏ ਨੇ ਵੀ ਦੇਖੋ ਜੀ ਉਹ ਤਾਂ ਹੁਣ ਆਇਆ ਜੀ, ਫਲਾਣਾ ਜੀ। ਇੱਥੋਂ ਤੱਕ giani harpreet singh ਨੇ ਕਹਿਤਾ ਸੀ ਵੀ ਮੇਰੀ ਪੈਨ ਡਰਾਈਵ ਤਾਂ ਮੈਂ ਤਾਂ ਗਿਆਨੀ ਰਘਵੀਰ ਸਿੰਘ ਨੂੰ ਦੇ ਕੇ ਆਇਆ ਸੀ, ਇਹ ਲੀਕ ਕਿਵੇਂ ਹੋ ਗਈ?
ਹਾਂਜੀ।
ਸੋ ਇਸ ਕਰਕੇ ਆਪਾਂ ਇੱਕ ਗੱਲ ਤਾਂ ਇਹ ਮੰਨ ਕੇ ਚੱਲੀਏ ਵੀ ਇਹ ਮੁੱਢ ਤਾਂ ਉਦੋਂ ਹੀ ਵੱਜ ਗਿਆ ਸੀ, ਕੋਈ ਅੱਜ ਨਹੀਂ ਵੱਜਿਆ ਹੋਇਆ। ਹੁਣ ਦੂਜਾ, ਕਈ ਦਿਨ ਪਹਿਲਾਂ ਗਿਆਨੀ ਰਘਵੀਰ ਸਿੰਘ ਨੇ ਕਹਿਤਾ ਸੀ ਵੀ ਮੈਂ ਤਾਂ ਆਪਦਾ ਬੈਗ ਤਿਆਰ ਰੱਖਿਆ ਹੋਇਆ, ਆਪਦਾ ਕਛਹਿਰਾ ਪਾ ਕੇ ਤੁਰ ਜਾਣਾ। ਮੈਂ ਕਿਤੇ ਕਹਿ ਰਿਹਾ ਸੀ ਵੀ ਮੋਦੀ ਸਾਹਿਬ ਵੀ ਇਹੀ ਕਹਿੰਦੇ ਨੇ ਮੈਂ ਤੁਰ ਜਾਣਾ, ਇਹ ਵੀ ਕਹਿੰਦੇ ਨੇ ਮੈਂ ਇਹੀ ਤੁਰ ਜਾਣਾ ਹੈ। ਵੀ ਤੁਰ ਜਾਣ ਵਾਲੀ ਸਕੀਮ ਕਿੱਥੇ ਹੈ? ਜੇ ਤੁਰ ਜਾਣਾ ਫਿਰ ਤੁਰ ਜਾਓ, ਤੁਸੀਂ ਆਪ ਹੀ ਤੁਰ ਜਾਓ। ਤੁਹਾਨੂੰ ਉਹ ਹਟਾਉਣ, ਤੁਸੀਂ ਕਹੋ ਯਾਰ ਮੈਂ ਨਹੀਂ ਇਹ ਖਲਦੇ ਚੱਲਿਆ, ਮੈਂ ਚੱਲਿਆ, ਜਾਂ ਤੁਸੀਂ ਐਜ਼ ਅ ਸਟੇਟਸਮੈਨ ਫੈਸਲੇ ਕਰ ਲਓ। ਇਹ ਬੜੀ ਬੜੀ ਉਹ ਹੁੰਦੀ ਹੈ, ਇਹ ਤੁਰ ਜਾਣ ਵਾਲੀ ਗੱਲ ਹੁੰਦੀ ਹੈ ਨਾ ਉਹ। ਤੇ ਉਹ ਮੋਦੀ ਸਾਹਿਬ, ਹੁਣ ਜੇ ਮੋਦੀ ਸਾਹਿਬ ਰਹਿਣਗੇ ਨਹੀਂ ਪ੍ਰਾਈਮ ਮਿਨਿਸਟਰ, ਉਹਨੂੰ ਚਾਹੇ RSS ਹਟਾਵੇ, ਚਾਹੇ ਉਹਨੂੰ ਪਾਰਲੀਮੈਂਟ ਦੇ ਵਿੱਚ ਲੋਕ ਸਭਾ 'ਚ ਉਹਦਾ ਬਹੁਮਤ ਨਾ ਰਹੇ, ਚਾਹੇ ਜੋ ਮਰਜ਼ੀ ਕਾਰਨ ਹੋਣ, ਤੇ ਫਿਰ ਉਹ ਕਹਿੰਦਾ ਮੈਂ ਤੁਰ ਜਾਣਾ, ਫਿਰ ਤਾਂ ਤੁਰ ਹੀ ਜਾਣਾ। ਤੇ ਇਸ ਕਰਕੇ ਇੱਕ ਇਹ ਵੀ ਮੈਨੂੰ ਲੱਗਦਾ ਹੈ, ਪਰ ਸਿੱਖ ਪੰਥ ਬਹੁਤ ਵੱਡੇ ਖਤਰੇ 'ਚ ਹੈ, ਬਹੁਤ ਵੱਡੇ ਸੰਕਟ 'ਚ ਹੈ। ਸਿੱਖ ਪੰਥ ਅੱਜ ਸਿੱਖਾਂ ਨੂੰ ਤੋੜਨ ਦੇ ਉੱਤੇ ਬੜੀਆਂ ਵੱਡੀਆਂ ਚਾਲਾਂ ਲੱਗ ਰਹੀਆਂ ਨੇ, ਕਿਉਂਕਿ ਇੱਕ ਗੱਲ ਦੇਖ ਲਈ ਹੈ ਕੇਂਦਰ ਨੇ, ਆਪਾਂ ਹੁਣ ਇੱਧਰ ਵੀ ਦੇਖਿਆ ਕਿਸਾਨਾਂ ਵਾਲਾ ਮਾਮਲਾ ਵੀ, ਹੋਰ ਵੀ, ਪੰਜਾਬ ਨੂੰ ਤੋੜਨ ਵਾਸਤੇ ਪੂਰੀਆਂ ਤਾਕਤਾਂ ਹੁਣ ਇਕੱਠੀਆਂ ਹੋਈਆਂ ਹੋਈਆਂ ਨੇ। ਉਹ ਤਾਕਤਾਂ ਪੰਜਾਬ ਦੇ ਹਰ ਸ਼ੋਬੇ ਨੂੰ ਤੋੜ ਰਹੀਆਂ ਨੇ, ਕੋਈ ਇੱਕ ਨਹੀਂ ਹੈ ਕਿ ਉਹ ਸਰਕਾਰ ਦੇ ਅੰਦਰ ਝਗੜਾ ਹੈ, ਚਾਹੇ ਸਰਕਾਰ ਦਾ ਟ੍ਰੇਡ ਯੂਨੀਅਨਾਂ ਨਾਲ ਝਗੜਾ ਹੈ, ਚਾਹੇ ਸਰਕਾਰ ਦਾ ਕਿਸਾਨਾਂ ਨਾਲ ਝਗੜਾ ਹੈ, ਚਾਹੇ ਕਿਸਾਨ ਆਪਸ ਵਿੱਚ ਨੇ, ਚਾਹੇ ਸਿੱਖ ਪੰਥ ਦਾ ਆਪਸ ਵਿੱਚ ਝਗੜਾ ਹੈ, ਚਾਹੇ ਸਿੱਖ ਪੰਥ ਦੇ ਵਿੱਚ ਵੱਖ-ਵੱਖ ਧੜਿਆਂ ਦੇ ਝਗੜੇ ਨੇ। ਅਜੇ ਸਿਮਰਨਜੀਤ ਸਿੰਘ ਮਾਨ ਦਾ ਦਲ ਚੁੱਪ ਹੈ, ਜਿਹੜਾ ਦੂਜਾ ਇਹ ਵਾਰਸ ਪੰਜਾਬ ਦੇ ਨੇ, ਉਹ ਤਾਂ ਬਾਗੀਆਂ ਨਾਲ ਹੀ ਆ ਕੇ ਰਲ ਗਏ, ਉਹ ਤਾਂ ਸਿੱਧਾ ਹੀ ਉਹਨਾਂ ਨੇ ਇਕੱਠੇ ਹੋ ਗਏ ਨੇ। ਉਹਦੇ ਵਿੱਚ ਹੁਣ ਕਿੱਥੇ ਤੱਕ ਉਹਨਾਂ ਨੇ ਕਹਿ ਵੀ ਦਿੱਤਾ ਓਪਨਲੀ ਵੀ ਅਸੀਂ ਤਾਂ ਬੀਜੇਪੀ ਨਾਲ ਸਮਝੌਤਾ ਕਰ ਲਾਂਗੇ। ਜਿਹੜਾ ਅੰਮ੍ਰਿਤਪਾਲ ਸਿੰਘ ਦਾ ਦਲ ਹੈ, ਤੇ ਉਹਨੇ ਤਾਂ ਕਹਿਤਾ ਵੀ ਅਸੀਂ ਤਾਂ ਕਰ ਸਕਦੇ ਹਾਂ, ਕੋਈ ਗੱਲ ਨਹੀਂ, ਅਸੀਂ ਤਾਕਤ ਲੈਣੀ ਹੈ। ਜਦ ਫੈਸਲਾ ਹੀ ਤਾਕਤ ਲੈਣ ਦਾ ਹੋ ਗਿਆ, ਉਹਨਾਂ ਨੇ ਵੀ ਤਾਕਤ ਲੈਣ ਦਾ ਫੈਸਲਾ ਕਰ ਲਿਆ। ਇਹ ਜਿਹੜੇ ਬਾਗੀ ਨੇ ਇਹ ਵੀ ਕਹਿੰਦੇ ਤਾਕਤ ਲੈਣੀ ਹੈ ਜੋ ਮਰਜ਼ੀ ਹੋ ਜੇ। ਔਰ ਆਂਕ ਵੀ ਇਸੇ ਤਰ੍ਹਾਂ ਰਹੇ ਨੇ ਵੀ ਅਕਾਲੀ ਦਲ ਦੀਆਂ ਵੋਟਾਂ 12% ਰਹਿ ਗਈਆਂ, ਇਹਦਾ ਮਤਲਬ ਇਹਦੀ ਤਾਕਤ ਨਹੀਂ ਰਹੀ ਸਿਆਸੀ। ਔਰ ਸਿੱਖੀ ਦੀ ਤਾਕਤ ਨੂੰ ਨਹੀਂ ਗਿਣ ਰਹੇ ਉਹ ਸਿਰਫ ਵੋਟਾਂ ਦੀ ਤਾਕਤ ਤੇ ਵੋਟਾਂ 'ਚ ਵੀ ਗਾਹਾਂ ਜੇ ਊਂ 2 ਨੰਬਰ ਜਿਵੇਂ ਮਰਜ਼ੀ ਮਿਲ ਜੇ, ਪਾਵਰ ਮਿਲ ਜੇ, ਪਾਵਰ ਦੀ ਤਾਕਤ ਗਿਣ ਰਹੇ ਨੇ ਵੀ ਸਰਕਾਰ 'ਚ ਪਾਵਰ, ਸਿੱਖੀ ਦੀ ਪਾਵਰ ਨੂੰ ਤਾਂ ਮੰਨ ਹੀ ਨਹੀਂ ਰਹੇ ਉਹ। ਤੇ ਇਸ ਕਰਕੇ ਸਿੱਖੀ ਦੀ ਪਾਵਰ ਨੂੰ ਤਾਂ ਆਪਦੇ ਆਪਦੇ ਤਰੀਕੇ ਨਾਲ ਵਰਤ ਰਹੇ ਨੇ। ਸੰਕਟ ਹੈ, ਔਰ ਜਿੱਦੇ ਸਿੱਖੀ ਦੇ ਉੱਤੇ ਸੰਕਟ ਜ਼ਿਆਦਾ ਜਿਸ ਤਰੀਕੇ ਨਾਲ ਹਾਵੀ ਹੋ ਗਿਆ, ਉਹਦੇ ਪੰਜਾਬ 'ਚ ਵੀ ਜ਼ਿਆਦਾ ਹਾਵੀ ਹੋਇਆ। ਤੇ ਇਹ ਦੁਖਾਂਤ ਪੰਜਾਬ ਦਾ ਵੀ ਹੈ, ਕਿਉਂਕਿ ਜਦ ਮੈਂ ਭਾਸ਼ਾ ਦਾ ਮਾਮਲਾ ਦੇਖਦਾ, ਹੋਰ ਦੇਖਦਾ, ਆ ਭਾਸ਼ਾ ਦੇ ਮਾਮਲੇ 'ਚ ਬੋਲੇ ਨਹੀਂ ਬਹੁਤੇ, ਜਦ ਕਿ ਭਾਸ਼ਾ ਦਾ ਮਾਮਲਾ ਬਹੁਤ ਵੱਡਾ ਸੀ। ਹਾਂਜੀ, ਤੁਸੀਂ ਸਵਾਲ ਕਰਨ ਲੱਗੇ ਸੀ ਕੁਛ?
ਡਾਕਟਰ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੇ ਦੋ ਇਹ ਕਾਰਜਕਾਰੀ ਜਥੇਦਾਰ ਲਾਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਤਖਤ ਦਮਦਮਾ ਸਾਹਿਬ ਦੇ, ਕੀ ਇਹਨਾਂ ਦੇ ਲਾਏ ਜਾਣ ਨਾਲ ਜਿਹੜਾ 2 ਦਸੰਬਰ ਨੂੰ ਲਿਆ ਗਿਆ ਫੈਸਲਾ ਸੀਗਾ, ਲਏ ਗਏ ਫੈਸਲੇ, ਉਹਨਾਂ ਨੂੰ ਬਦਲਿਆ ਜਾ ਸਕੇਗਾ?
ਟੈਕਨੀਕਲੀ ਤਾਂ ਫੈਸਲਾ ਉਹ ਜਿਹਨੇ ਲਿਆ ਹੋਵੇ ਉਹ ਬਦਲ ਸਕਦਾ ਹੈ। ਹੁਣ ਕੀ ਉਹ ਬਦਲਿਆ ਜਾਏਗਾ ਜਾਂ ਨਹੀਂ, ਇਹ ਤਾਂ ਸਵਾਲ ਹੈ। ਜੇ ਬਦਲਿਆ ਜਾਏਗਾ ਹੋਰ ਕਾਲਾ ਦਿਨ ਆ ਜਾਏਗਾ, ਕਿਉਂਕਿ ਤੁਸੀਂ ਅਕਾਲ ਤਖਤ ਦੀ ਜਿੰਨੀ ਕੁ ਤਾਕਤ ਲੋਕਾਂ 'ਚ ਗਈ ਸੀ ਉਹ ਦੋਹਾਂ ਧਿਰਾਂ ਨੇ, ਇਹਦੇ 'ਚ ਦੋਸ਼ੀ ਦੋਨੇ ਧਿਰਾਂ ਨੇ। ਅਸਲ 'ਚ ਕੀ ਹੈ, ਦੋਨੇ ਧਿਰਾਂ ਆਪਦੇ ਆਪ ਨੂੰ ਇਹ ਕਹਿੰਦੀਆਂ ਨੇ ਵੀ ਅਸੀਂ ਠੀਕ ਹਾਂ। ਜਿੰਨੀ ਅਕਾਲ ਤਖਤ ਬਾਰੇ ਬਿਆਨਬਾਜ਼ੀ ਹੋਈ ਹੈ ਉਹਦੇ ਵਿੱਚ ਇੱਕ ਪਾਸੇ ਵਲਟੋਹਾ, ਵਿਰਸਾ ਸਿੰਘ ਵਲਟੋਹਾ ਵੱਲੋਂ ਬਿਆਨਬਾਜ਼ੀ ਜਿਹੋ ਜਿਹੀ ਹੋ ਰਹੀ ਸੀ, ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਹੋ ਰਹੀ ਸੀ। ਇਹ ਦੋ ਦੀ ਤਾਂ ਕੋਈ ਅੰਤ ਹੀ ਨਹੀਂ ਰਿਹਾ। ਇਹਨਾਂ ਨੇ ਤਾਂ ਕੋਈ ਕਿਸੇ ਚੀਜ਼ ਦੀ ਕਸਰ ਹੀ ਨਹੀਂ ਛੱਡੀ। ਹੁਣ ਜਦ ਤੁਸੀਂ ਉਹੀ ਜਿਹੀ ਬਿਆਨਬਾਜ਼ੀ ਕਰਦੇ ਹੋ, ਦੋਸ਼ਾਂ ਦਾ ਜਵਾਬ ਹੋਰ, ਇਹ ਕਿਤੇ ਦੋਸ਼ਾਂ ਦਾ ਜਵਾਬ ਤਾਂ ਕਿਸੇ ਨੇ ਦਿੱਤਾ ਨਹੀਂ। ਜੇ ਦੋਸ਼ਾਂ ਦਾ ਜਵਾਬ ਨਹੀਂ ਦੇਣਾ ਤੇ ਫਿਰ ਜਵਾਬ ਕੀ ਹੈ? giani harpreet singh ਨੇ ਦੋਸ਼ ਲਾਤਾ, ਮੈਂ ਤਾਂ ਕਹਿਣਾ ਵੀ ਤੁਸੀਂ ਕਹਿੰਦੇ ਹੋ ਕੀ ਹੋਊਗਾ, ਹੋਣਾ ਕੀ ਹੈ। giani harpreet singh ਨੇ ਦੋਸ਼ ਲਾਤਾ ਸੀ ਗਿਆਨੀ ਰਘਬੀਰ ਸਿੰਘ ਕੇ ਵੀ ਇਹਨਾਂ ਨੇ ਪੈਨ ਡਰਾਈਵ ਲੀਕ ਕਰੀ ਹੈ। ਗਿਆਨੀ ਰਘਬੀਰ ਸਿੰਘ ਨੇ ਉਹਦਾ ਮੈਨੂੰ ਨਹੀਂ ਸੁਣਿਆ, ਹੋ ਸਕਦਾ ਕਿਸੇ ਦਿੱਤਾ ਹੋਵੇ ਵੀ ਭਾਈ ਮੈਂ ਤਾਂ ਕੋਈ ਇਹੋ ਜਿਹਾ ਨਹੀਂ ਕਰਿਆ, ਕੋਈ ਐਸੀ ਗੱਲ ਨਹੀਂ, ਪਿੱਛੇ ਕੋਈ ਜਵਾਬ ਨਹੀਂ ਆਇਆ। ਉਹਨੇ ਲੀਕ ਕਰੀ ਸੀ ਨਹੀਂ ਕਰੀ ਸੀ, ਕੌਣ ਜਾਣੇ, ਇਹ ਤਾਂ ਰੱਬ ਜਾਣੇ। ਸੋ ਇਸ ਕਰਕੇ ਇਹ ਜਦ ਤੱਕ ਤੁਸੀਂ ਉਹ ਕੁਛ ਅਹੁਦੇ ਐਸੇ ਹੁੰਦੇ ਨੇ ਜਿੱਥੇ ਬਹਿ ਕੇ ਤੁਸੀਂ ਬੜੀ ਸਪਸ਼ਟ ਗੱਲ ਕਰਨੀ ਹੁੰਦੀ ਹੈ, ਕੋਈ ਵਿੱਚ ਵਿਚਾਲਾ ਨਹੀਂ ਕਰਨਾ ਹੁੰਦਾ। ਸੋ ਮੈਂ ਇਹ ਗੱਲ ਕੋਈ ਅੱਜ ਨਹੀਂ ਕਹਿ ਰਿਹਾ ਵੀ ਉਹ ਅਗਲਾ ਕਹੂਗਾ, ਮੈਂ ਪਹਿਲਾਂ ਤੋਂ ਕਈਆਂ ਨੇ ਮੈਨੂੰ, ਮੈਂ ਕਿਹਾ ਇਹ ਤਾਂ ਪਹਿਲੇ ਦਿਨ ਹੀ ਨਹੀਂ, ਜਦ ਜਿਹੜਾ ਸਵਾਲ ਗਲਤ ਕਰਨ ਵੇਲੇ ਤੁਸੀਂ ਸਵਾਲ ਹੀ ਗਲਤ ਕੱਢਣਾ, ਰਕਮ ਹੀ ਗਲਤ ਪਾ ਲਓ, ਫਿਰ ਤਾਂ ਜਵਾਬ ਤਾਂ ਗਲਤ ਹੀ ਆਉਣਾ ਨਾ। ਅਸੀਂ ਹਿਸਾਬ 'ਚ ਕਹਿਣਾ ਵੀ ਸਪੋਜ਼ ਕਰੋ, ਜੇ ਸਪੋਜ਼ ਕਰ ਲਿਆ ਵੀ ਮੈਂ ਅਸਮਾਨ ਤੇ ਉੜ ਰਿਹਾ, ਹੈਗੇ ਤੁਸੀਂ ਟੋਏ 'ਚ, ਤੇ ਫਿਰ ਸਪੋਜ਼ ਕਰਕੇ ਤਾਂ ਅਸਮਾਨ ਤੇ ਉੜਦੇ ਫਿਰ ਉਹੀ ਜੀ ਸਾਰਾ ਕੁਝ ਹੋ ਜੂ, ਬਣਿਆ ਜਾਊ ਤਾਂ ਨਾ। ਇਸ ਕਰਕੇ ਇਹਨਾਂ ਨੇ ਸਪੋਜ਼ ਹੀ ਗਲਤ ਕਰ ਲਿਆ ਪਹਿਲਾਂ, ਮੰਨਣ ਨਾ ਮੰਨਣ, ਜਦ ਕਿ ਇਹ ਪੰਥ ਨੂੰ ਜਿਹੜਾ ਸੰਕਟ ਸੀ ਉਹਦਾ ਹੱਲ ਹੋਰ ਤਰ੍ਹਾਂ ਸੀ, ਪੰਥ ਨੂੰ ਇਕੱਠੇ ਕਰਨਾ। ਜੇ ਉਹਦੇ ਵਿੱਚ ਵੀ ਬਾਅਦ ਦੇ ਜਿਹੜੇ ਨੁਕਸ ਨੇ ਪੁਰਾਣੇ ਉਹ ਤਾਂ ਬਾਅਦ ਚ ਦੇਖਾਂਗੇ, ਪਹਿਲਾਂ ਇਕੱਠੇ ਹੋਵੋ। ਇਹ ਇੱਕ ਤਰੀਕਾ ਹੁੰਦਾ, ਜੇ ਦੋ ਬੰਦੇ ਲੜਦੇ ਹੋਣ ਉਹਨਾਂ ਨੂੰ ਕਹੋ। ਇੱਕ ਮੈਂ ਹੋਰ ਛੋਟੀ ਜਿਹੀ, ਹਾਲਾਂਕਿ ਇਹ ਤਾਂ ਵੱਡਾ ਗੱਲ ਸੀ, ਮੈਂ ਛੋਟੀ ਉਦਾਹਰਨ ਦੇ ਦਿੰਦਾ ਤੇ ਕਿਵੇਂ ਨਿਪਟਾਰਾ ਕਿਤੇ ਫਰਕ ਕਿੱਥੇ ਹੈ। ਅਸੀਂ ਇੱਕ ਵਰਕਸ਼ਾਪ ਲਾ ਰਹੇ ਸੀ, ਉੱਥੇ ਨਾ ਪੰਜਵੀਂ ਦਾ ਸਕੂਲੋਂ ਅੱਠਵੀਂ ਦਾ ਬਣਿਆ ਸੀ, ਛੇਵੀਂ 'ਚ ਬੱਚੇ ਪੜ੍ਹਦੇ ਸੀ। ਉਹ ਚਾਹ ਪਾਣੀ ਪਿਲਾਉਣ ਤੇ ਲੱਗ ਗਏ। ਉੱਥੇ ਕੁਰਸੀ ਇੱਕ ਸੀ ਤੇ ਬੈਠਣਾ ਦੋ ਤਿੰਨ ਬੰਦਿਆਂ ਨੇ ਸੀ ਕਿ ਦੋ ਨੇ। ਉਹ ਜੀ ਲੜ ਪਏ ਆਪਸ ਵਿੱਚ ਕੁਰਸੀ ਵਾਸਤੇ ਪਹਿਲੇ ਦਿਨ ਹੀ। ਉਹ ਆ ਗਏ ਉੱਥੇ ਸਾਡੇ ਇੱਕ ਪ੍ਰੋਫੈਸਰ ਸਾਹਿਬ ਬੜੇ ਸਿਆਣੇ, ਬਹੁਤ ਹੀ ਵਿਦਵਾਨ, ਉਹ ਉਹਨਾਂ ਦਾ ਉਹ ਏਰੀਆ ਸੀ। ਉਹਨਾਂ ਨੂੰ ਕਹਿਣ ਲੱਗੇ ਦੇਖੋ ਮਾਸਟਰ ਜੀ ਇਹ ਮੈਨੂੰ ਕੁਰਸੀ ਨਹੀਂ ਦਿੰਦਾ। ਉਹ ਕਹਿਣ ਲੱਗੇ ਮੈਂ ਕਿਹਾ ਨਹੀਂ ਪ੍ਰੋਫੈਸਰ ਸਾਹਿਬ ਰਹਿਣ ਦਿਓ, ਤੁਸੀਂ ਨਹੀਂ ਕਹਿਣਾ। ਤੇ ਉਹ ਚੁੱਪ ਕਰਕੇ, ਮੈਂ ਆਖਿਆ ਕਾਕਾ ਗੱਲ ਸੁਣੋ, ਇਹ 4 ਦਿਨ ਵਰਕਸ਼ਾਪ ਚੱਲਣੀ ਹੈ, ਤੁਸੀਂ ਚਾਹ ਪਿਲਾਉਣੀ ਹੈ, ਤੁਸੀਂ ਪਾਣੀ ਪਿਲਾਉਣਾ, ਇਹ ਕੁਰਸੀ ਵੀ ਇੱਕੋ ਹੀ ਰਹਿਣੀ ਹੈ, ਇਹਦਾ ਫੈਸਲਾ ਤੁਸੀਂ ਆਪੇ ਕਰਨਾ, ਕੌਣ ਕੁਰਸੀ ਤੇ ਬੈਠੂ ਕੌਣ ਨਹੀਂ ਬੈਠੂ, ਅਸੀਂ ਨਹੀਂ ਕਰਨਾ।
ਚਾਰੇ ਦਿਨ ਆਰਾਮ ਨਾਲ ਚੱਲਿਆ, ਉਹਨਾਂ ਨੂੰ ਪਤਾ ਲੱਗਿਆ ਇਹ ਕੁਰਸੀ ਆਪ ਹੀ ਫੈਸਲਾ ਕਰੀ ਹੈ। ਤੁਸੀਂ ਦਖਲ ਅੰਦਾਜ਼ੀ ਉਦੋਂ ਕਰੋ ਜਦ ਲੱਗੇ, ਪਹਿਲਾਂ ਉਹਨਾਂ ਕੋਲ ਇਕੱਠੇ ਹੋ ਕੇ ਆਓ। ਲੜ ਕੇ ਆਏ ਸੀ ਨਾ ਉਹ, ਵੀ ਪਹਿਲਾਂ ਇਕੱਠੇ ਹੋ ਕੇ ਆਓ, ਜਿਵੇਂ ਮਰਜ਼ੀ ਹੋਵੋ, ਅੰਦਰ ਬੈਠ ਕੇ ਜੋ ਕਰਨਾ ਕਰੋ ਇੱਕ ਦੂਜੇ ਨਾਲ, ਇਕੱਠੇ ਹੋ ਕੇ ਆਓ ਸਾਡੇ ਕੋਲ, ਫਿਰ ਅਸੀਂ ਦੇਖਾਂਗੇ ਅੱਗੇ ਕੀ ਕਰਨਾ। ਨਾ ਤੇ ਇਹ ਕਿਹਾ, ਨਾ ਇਕੱਠੇ ਕਰਨ ਨੂੰ ਕਿਹਾ ਵੀ ਚੰਗਾ ਜਾਓ ਇਕੱਠੇ ਹੋਵੋ, ਨਾ ਇਹ ਕਿਹਾ ਕਿ ਮਨੂ ਸਿਮਰਤੀ ਨਾਲ ਕੋਈ। ਅੱਛਾ, ਅਗਲੀ ਗੱਲ, ਫਿਰ ਸਿਧਾਂਤ, ਅਕਾਲ ਤਖਤ ਸਾਹਿਬ ਦਾ ਸਿਧਾਂਤ ਕੀ ਹੈ? ਅਸੀਂ ਸਿਧਾਂਤ ਛੱਡ ਕੇ ਜੇ ਕਹਾਂਗੇ ਅੱਜ ਅਸੀਂ ਸੰਵਿਧਾਨ ਨੂੰ ਤੋੜੀ ਜਾਂਦੇ ਹਾਂ, ਸੰਵਿਧਾਨ ਨੂੰ ਤੋੜ ਕੇ ਅਸੀਂ ਕਹੀਏ ਵੀ ਆਹ ਦਲਿਤ ਨੇ ਇਹਨਾਂ ਨੂੰ ਤੁਸੀਂ ਰਗੜ ਦਿਓ, ਆਹ ਮੁਸਲਮਾਨ ਨੇ ਇਹਨਾਂ ਨੂੰ ਰਗੜ ਦਿਓ, ਫਿਰ ਸੰਵਿਧਾਨ ਨੂੰ ਤਾਂ ਅਸੀਂ ਮੰਨ ਹੀ ਨਹੀਂ ਨਾ ਰਹੇ। ਸੰਵਿਧਾਨ ਤਾਂ ਸਭ ਨੂੰ ਬਰਾਬਰ ਕਹਿੰਦਾ। ਸੋ ਸੰਵਿਧਾਨ ਜਿਹੜਾ ਅਕਾਲੀ ਦਲ ਦਾ, ਜਿਹੜਾ ਅਕਾਲ ਤਖਤ ਸਾਹਿਬ ਦਾ ਸੰਵਿਧਾਨ ਹੈ, ਉਹ ਗੁਰੂ ਗ੍ਰੰਥ ਸਾਹਿਬ ਹੈ, ਆਇਨ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਦਾ ਇਹਦੇ ਨਾਲ ਮਨੂ ਸਿਮਰਤੀ ਨਾਲ ਕੋਈ ਮੇਲ ਹੀ ਨਹੀਂ, ਅੱਗ ਤੇ ਪਾਣੀ ਵਾਲੀ ਗੱਲ ਹੈ। ਉਹਦੇ ਤੇ ਅਸੀਂ ਸਵਾਲ ਹੀ ਨਹੀਂ ਕਰਦੇ। ਦੋਹਾਂ ਧਿਰਾਂ ਨੂੰ ਨਹੀਂ ਕਿਹਾ ਵੀ ਮਨੂ ਸਿਮਰਤੀ ਨਾਲ ਕੋਈ ਮੇਲ ਨਹੀਂ। ਹੁਣ ਮਨੂ ਸਿਮਰਤੀ ਦੇ ਵਿੱਚ ਤਾਂ ਔਰਤ ਨੂੰ ਨੀਚਾ ਦਿਖਾਇਆ ਗਿਆ, ਉੱਥੇ ਤਾਂ ਦਲਿਤ ਨੂੰ ਬੰਦਾ, ਦਲਿਤ ਨੂੰ ਤਾਂ ਬੰਦਾ ਨਹੀਂ ਸਮਝਿਆ। ਦੂਜੇ ਜਿਹੜੇ ਜਿਨ੍ਹਾਂ ਨੂੰ ਉਹ ਕਹਿੰਦੇ ਨੇ ਚੌਥਾ ਵਰਨ, ਉਹ ਤਾਂ ਆ ਨੇ ਜਿਹੜੇ ਜਿਹਨੂੰ ਬੈਕਵਰਡ ਕਹਿੰਦੇ ਅਸੀਂ, ਉਹ ਵੀ ਸੀ, ਇਹਨਾਂ ਤਾਂ ਅਤੀ ਸ਼ੂਦਰ ਕਿਹਾ ਗਿਆ। ਫਿਰ ਜੇ ਔਰ ਸਜ਼ਾ ਵੀ ਵੱਖ-ਵੱਖ ਹੈ, ਸਾਡਾ ਸੰਵਿਧਾਨ ਤਾਂ ਸਜ਼ਾ ਬਰਾਬਰ ਦੀ ਦਿੰਦਾ। ਅੱਛਾ, ਫਿਰ ਸਾਡਾ ਸੰਵਿਧਾਨ ਤਾਂ ਨਾਗਰਿਕਾਂ ਨੂੰ ਬਰਾਬਰ ਮੰਨਦਾ, ਪਰ ਜਿਹੜਾ ਸਿੱਖਾਂ ਦਾ ਸੰਵਿਧਾਨ ਹੈ, ਸਿੱਖੀ ਆਇਨ ਹੈ, ਉਹ ਕਹਿੰਦਾ ਹਰ ਵਿਅਕਤੀ ਬਰਾਬਰ ਹੈ ਦੁਨੀਆ ਦਾ, ਇਕੱਲੇ ਕਾਨੂੰਨ 'ਚ ਹੀ ਨਹੀਂ, ਹਰ ਹੱਕ 'ਚ ਵੀ ਬਰਾਬਰ ਹੈ। ਸਾਡਾ ਸੰਵਿਧਾਨ ਕਹਿੰਦਾ ਕਾਨੂੰਨ ਦੇ ਸਾਹਮਣੇ ਬਰਾਬਰ ਹੈ ਹਰ ਵਿਅਕਤੀ, ਪਰ ਬਾਕੀ ਹੱਕ ਜਿਹੜੇ ਨੇ ਆਪਦੇ ਨਾਗਰਿਕਾਂ ਨੂੰ ਦਿੱਤੇ ਨੇ। ਗੁਰੂ ਗ੍ਰੰਥ ਸਾਹਿਬ ਨਹੀਂ ਕਹਿੰਦਾ ਵੀ ਸਿੱਖਾਂ ਨੂੰ ਹੱਕ ਦਿੱਤੇ ਨੇ, ਉਹ ਇਹ ਵੀ ਨਹੀਂ ਕਹਿੰਦਾ ਵੀ ਇਕੱਲੇ ਸਿੱਖ ਜਾਂ ਵਿਅਕਤੀ ਬਰਾਬਰ ਨੇ ਕਾਨੂੰਨ ਦੇ ਸਾਹਮਣੇ। ਉਹ ਕਹਿੰਦਾ ਵੀ ਸਾਰੇ ਕਾਸੇ 'ਚ ਹੀ ਬਰਾਬਰ ਨੇ ਔਰ ਸਾਰੇ ਸਾਂਝੀਵਾਲ ਨੇ, ਸਭੇ ਸਾਂਝੀਵਾਲ ਸਦਾਇ ਤੂੰ ਕਿਸੇ ਨਾ ਦਿਸੇ ਬਾਹਰਾ ਜੀਉ। ਫਿਰ ਕਹਿੰਦੇ ਕਿਸੇ ਨਾਲ ਕੋਈ ਝਗੜਾ ਹੀ ਨਹੀਂ, ਨਾ ਕੋਈ ਵੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਫਿਰ ਕਹਿੰਦੇ ਤਿਆਗ ਕਰਨਾ, ਤਿਆਗ ਦੇ ਉੱਤੇ ਸਿਰ ਧਰ ਤਲੀ ਗਲੀ ਮੋਰੀ ਆਓ। ਫਿਰ ਕਹਿੰਦੇ ਬੇਇਨਸਾਫੀ ਦੇ ਵਿਰੁੱਧ ਬੋਲਣਾ। ਇਸ ਕਰਕੇ ਅਕਾਲ ਤਖਤ ਇਹਨਾਂ ਗੱਲਾਂ ਚੋਂ ਨਿਕਲਿਆ ਸੀ ਕਿ ਜਿਹੜਾ ਦਿੱਲੀ ਦਾ ਤਖਤ ਹੈ ਉਹਦੇ ਨਾਲੋਂ ਤਖਤ ਸਾਡਾ ਉੱਚਾ ਹੋਏਗਾ ਇਨਸਾਫ ਦਾ। ਇਹ ਇਨਸਾਫ ਦਾ ਤਖਤ ਹੈ, ਇਹ ਸੀਟ ਆਫ ਪਾਵਰ ਹੈ, ਇਹ ਸੀਟ ਆਫ ਪਾਵਰ ਉਦੋਂ ਉੱਚੀ ਹੋਏਗੀ ਦਿੱਲੀ ਨਾਲੋਂ, ਦਿੱਲੀ ਨਾਲੋਂ ਬਿਹਤਰ ਇਨਸਾਫ ਕਰੇਗੀ। ਉਹ ਤਾਂ ਬਿਹਤਰ ਇਨਸਾਫ ਵਾਲੀ ਗੱਲ ਸਾਹਮਣੇ ਆਈ ਨਹੀਂ। ਜਿਵੇਂ ਸੁਪਰੀਮ ਕੋਰਟ ਤੇ ਮਤਲਬ ਉਹ ਉਦੋਂ ਦਿੱਲੀ ਦਾ ਕਾਜੀ ਹੁੰਦਾ ਸੀ, ਹੁਣ ਸੁਪਰੀਮ ਕੋਰਟ ਹੈ। ਜਿਵੇਂ ਕੋਰਟਾਂ ਦੇ ਉੱਤੇ ਸਵਾਲ ਉੱਠਦੇ ਨੇ ਲੋਕਾਂ ਦੇ, ਉਹ ਕਹਿੰਦੇ ਨਹੀਂ ਜੀ ਐਂ ਹੋ ਗਿਆ, ਐਂ ਹੋ ਗਿਆ, ਜੇ ਉੱਥੇ ਫਿਰ ਵੀ ਕੰਟੈਂਪਟ ਕਾਨੂੰਨ ਦੀ ਗੱਲ ਚਲਾ ਲੈਂਦੇ ਨੇ। ਇੱਥੇ ਵੀ ਇਹੀ ਕੁਝ ਹੋ ਰਿਹਾ, ਇੱਥੇ ਪਬਲਿਕ ਕਹੀ ਜਾ ਰਹੀ ਹੈ। ਸੋ ਇਹ ਕੋਈ ਬਹੁਤਾ ਇਹ ਸੰਕਟ ਵੱਡਾ ਹੈ ਸਿੱਖੀ 'ਚ। ਸੰਕਟ ਨੂੰ ਹੱਲ ਕਰਨ ਵਾਸਤੇ ਜਿਹੜੇ ਜਿਹੜੇ ਤੌਰ ਤਰੀਕੇ ਨੇ ਅਜੇ ਇੱਕ ਦੂਜੇ ਨਾਲ ਤਨਾ ਤਨੀ ਕਰ ਰਹੇ ਨੇ, ਦੋਨਾਂ ਦੀ ਉਹ ਜਿਹੜੀ ਹੈਗੀ ਆ ਦਿੱਲੀ, ਉਹ ਬੈਠ ਕੇ ਹੱਸ ਰਹੀ ਹੈ ਇਹਨਾਂ ਤੇ। ਇਹ ਜਿੰਨਾ ਮਰਜ਼ੀ ਜਿਹੜੇ ਬਾਗੀ ਕਹਿੰਦੇ ਨੇ ਆਪਦੇ ਆਪ ਨੂੰ, ਉਹ ਜਿੰਨਾ ਮਰਜ਼ੀ ਕਹੀ ਜਾਣ ਵੀ ਨਹੀਂ ਨਹੀਂ, ਉਹ ਤਾਂ ਬਾਗੀ ਤਾਂ ਖੈਰ ਨਾਲ ਹੀ ਕਹਿੰਦੇ ਨੇ, ਉਹ ਤਾਂ ਖੁੱਲ੍ਹ ਕੇ ਕਹਿੰਦੇ ਨੇ। ਹੁਣ ਤਾਂ ਲਿਖਤੀ ਹੈ, ਅੰਮ੍ਰਿਤਪਾਲ ਦੇ ਗਰੁੱਪ ਦਾ ਤਾਂ ਲਿਖਤੀ ਆ ਗਿਆ।
ਹਾਂਜੀ।
ਮੇਰੇ ਕੋਲ ਪਿਆ, ਜਿਹਨੇ ਲੈਣਾ ਹੋਵੇ, ਮੈਂ ਲਿਖਤੀ ਉਹ ਆਪ ਪੜ੍ਹਿਆ ਵੀ ਅਸੀਂ ਹੁਣ ਬੀਜੇਪੀ ਨਾਲ ਸਾਂਝ ਪਾ ਸਕਦੇ ਹਾਂ, ਸਾਨੂੰ ਤਾਂ ਤਾਕਤ ਚਾਹੀਦੀ ਹੈ, ਉਹ ਇਹਨਾਂ ਨਾਲ ਚਲੇ ਵੀ ਗਏ, ਤਾਕਤ ਚਾਹੀਦੀ ਹੈ। ਸੋ ਠੀਕ ਹੈ, ਫਿਰ ਜੇ ਤਾਕਤ ਲੈਣੀ ਹੈ ਲੈ ਲਓ, ਤਾਕਤ ਤਾਂ ਉਹ ਕਹਿੰਦੇ ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇ ਤੱਕ ਛਕਾਏ। ਅੱਜ ਸਿੱਖੀ ਦੇ ਵਿੱਚ ਸੰਗਤ ਨੂੰ ਨਾਲ ਲੈ ਕੇ, ਸੰਗਤ ਨੂੰ ਦੋਹਾਂ ਨੇ ਨਾਲ ਨਹੀਂ ਲਿਆ। ਦੋ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਇਹ ਸੰਕਟ ਕਿਉਂ ਵੱਧ ਰਿਹਾ, ਇਹ ਦੋਨੇ ਗੱਲਾਂ ਆਪਸੀ ਭੇੜ ਹੈ। ਇਹਦੇ ਵਿੱਚ ਨਾ ਤਾਂ ਸੰਗਤ ਸ਼ਾਮਲ ਕਰੀ ਹੈ, ਆਪਦੇ ਭਾਸ਼ਣ ਕਰਦੇ ਨੇ ਜਾ ਕੇ ਸੰਗਤ ਨਾਲ, ਪੰਜਾਬ ਦੇ ਨਾਲ, ਸਿੱਖੀ ਨਾਲ ਧੱਕੇ ਹੋ ਰਹੇ ਨੇ, ਉਹਦੇ ਤੋਂ ਤੁਰ ਪੈਂਦੇ। ਆਹ ਬੰਦੀ ਸਿੰਘਾਂ ਦਾ ਮੋਰਚਾ ਕਿੰਨੀ ਦੇਰ ਦਾ ਲੱਗਿਆ ਹੋਇਆ, ਉੱਥੇ ਤਾਂ ਕੋਈ ਕਰਿਆ ਨਹੀਂ ਵੀ ਭਾਈ ਇਹਨਾਂ ਨੂੰ ਕਿਉਂ ਨਹੀਂ। ਸੋ ਇਸ ਕਰਕੇ ਊਂ ਬਿਆਨਬਾਜ਼ੀ ਤਾਂ ਸਾਰੀ ਉਹ ਤਾਂ ਕਾਂਗਰਸੀ ਵੀ ਕਰੀ ਜਾਂਦੇ ਨੇ, ਉਹ ਤਾਂ ਆਪ ਵਾਲੇ ਵੀ ਕਰ ਦੇਣਗੇ, ਉਹ ਨਹੀਂ ਇਸ਼ੂ। ਸੰਗਤ ਨੂੰ ਨਹੀਂ ਨਾਲ ਲਿਆ, ਜਿਹੜਾ ਰਾਜ ਸੱਤਾ ਹੈ ਜਿਹੜੀ ਜ਼ੁਲਮ ਕਰ ਰਹੀ ਹੈ ਸਿੱਖਾਂ ਤੇ, ਉਹਨੂੰ ਵੰਗਾਰਿਆ ਨਹੀਂ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜੇ ਅਸੂਲ ਨੇ ਉਹਨਾਂ ਦੇ ਉੱਤੇ ਓਡਾ ਪਹਿਰਾ ਨਹੀਂ ਦਿੱਤਾ ਜਿੱਡਾ ਦੇਣਾ ਚਾਹੀਦਾ। ਤੇ ਫਿਰ ਆਪਾਂ ਕਿੱਥੋਂ ਲੱਭਾਂਗੇ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ। ਸੋ ਇਸ ਕਰਕੇ ਸੰਕਟ ਵੱਡਾ ਹੈ। ਇਹਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਠਰਮੇ ਨਾਲ ਕੰਮ ਲੈਣ ਦੀ ਬਜਾਏ ਕਾਹਲੀ ਕਰੀ ਹੈ ਮੇਰੇ ਹਿਸਾਬ ਨਾਲ, ਤੇ ਇਹੋ ਜਿਹੇ ਕੰਮ ਤਲਵਾਰ ਤੇ ਮੁੱਕੀ ਨਹੀਂ ਮਾਰੀ ਦੀ। ਜੇ ਉਹ ਕੋਈ ਨਹੀਂ ਇੱਕ, ਕਿਉਂਕਿ ਉਹ ਅਕਾਲੀ ਦਲ ਜਿਹੜਾ ਆਪਦੇ ਆਪ ਨੂੰ ਸਥਾਪਿਤ ਕਹਿੰਦਾ, ਉਹ ਵੀ ਤਾਂ ਲੋਕਾਂ ਜਾਣ ਨੂੰ ਤਿਆਰ ਨਹੀਂ ਨਾ। ਤੁਸੀਂ ਤਾਕਤ ਕਾਨੂੰਨ ਦੀ ਵਰਤ ਰਹੇ ਹੋ, ਦੇਖੋ SGPC ਕਾਨੂੰਨ ਦੀ ਤਾਕਤ ਹੀ ਹੈ ਨਾ।
ਬਿਲਕੁਲ।
ਜਿਹੜਾ ਹੁਕਮਰਾਨ ਕੋਈ ਵੀ ਹੋਵੇ, ਧੜਾ ਹੋਵੇ, ਵਿਅਕਤੀ ਹੋਵੇ, ਬੰਦੇ ਹੋਣ, ਇਕੱਠੇ ਹੋਣ, ਜਿਹੜੇ ਸਿਰਫ ਕਾਨੂੰਨ ਨੂੰ ਵਰਤ ਕੇ, ਕਾਨੂੰਨ ਦੀ ਤਾਕਤ ਨੂੰ ਵਰਤ ਕੇ ਰਾਜ ਕਰਨਾ ਚਾਹੁੰਦੇ ਨੇ, ਉਹ ਰਾਜ ਨਹੀਂ ਕਰ ਸਕਦੇ। ਕਿਉਂਕਿ ਮੈਂ ਸੋਸ਼ੀਓਲੋਜੀ ਵੀ ਪੜ੍ਹੀ ਹੈ, ਸੋਸ਼ੀਓਲੋਜੀਕਲੀ ਇਹ ਹੈ, ਵੈਸੇ ਵੀ ਸਮਾਜ ਦੇ ਵਿੱਚ ਫਲਸਫਾ ਵੀ ਇਹੀ ਕਹਿੰਦਾ ਹੈ ਵੀ ਇੱਕ ਤੁਹਾਡੇ ਕੋਲ ਕਾਨੂੰਨੀ ਤਾਕਤ ਹੈ, ਇੱਕ ਤੁਹਾਡੇ ਕੋਲ ਹੁੰਦੀ ਹੈ ਨੈਤਿਕ ਤਾਕਤ। ਉਹ ਜਿਹੜੀ ਨੈਤਿਕ ਤਾਕਤ ਹੈ ਉਹ ਕਾਨੂੰਨ ਤੋਂ ਉੱਪਰ ਹੈ, ਉਹਦੇ ਉੱਤੇ ਤੁਹਾਡੇ ਕੋਲ ਕਾਨੂੰਨ ਨਹੀਂ ਵੀ ਸਾਧਾਂ ਸੰਤਾਂ ਦੇ ਲੋਕ ਪੈਰੀਂ ਹੱਥ ਕਿਉਂ ਲਾਈ ਜਾਂਦੇ ਨੇ? ਜੋ ਵੀ ਹੈ ਚੰਗਾ ਮਾੜਾ, ਮੈਂ ਇਸ 'ਚ ਨਹੀਂ ਜਾ ਰਿਹਾ, ਪਰ ਉਹ ਨੈਤਿਕ ਤੇ ਉਹ ਮੰਨਦੇ ਨੇ ਵੀ ਨੈਤਿਕ ਤਾਕਤ ਹੈ ਇਹਨਾਂ ਕੋਲੇ, ਔਰ ਜਿੰਨਾ ਕੁ ਦੀ ਚਲੀ ਜਾਂਦੀ ਆਪਾਂ ਨੂੰ ਪਤਾ ਵੀ ਹੈ। ਸੋ ਇਹਨਾਂ ਨੇ ਉਹ ਜਿਹੜੀ ਸਿੱਖੀ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲੀ ਤਾਕਤ, ਸਿੱਖੀ ਦੀ ਜਿਹੜੀ ਦਿੱਲੀ ਨਾਲ ਟੱਕਰ ਲੈਣ ਦੀ ਤਾਕਤ, ਸਿੱਖੀ ਦੀ ਜਿਹੜੀ ਸਿੱਖੀ ਅਸੂਲਾਂ 'ਤੇ ਪਹਿਰਾ ਦੇਣ ਦੀ ਤਾਕਤ, ਸਿੱਖੀ ਦੀ ਉਸ ਤਾਕਤ ਵਾਸਤੇ ਸੰਗਤ 'ਚ ਜਾ ਕੇ ਗੱਲ ਕਰਨੀ, ਇਹ ਸਾਰਾ ਕੁਝ ਸੰਗਤ ਨੂੰ ਇਕੱਠੇ ਕਰਨਾ, ਬਲਕਿ ਸੰਗਤ ਦੇ ਰਾਹੀਂ ਫੈਸਲੇ ਕਰਨੇ, ਮੇਰੇ ਖਿਆਲ ਹੈ ਉਹਨੂੰ ਕਿਤੇ ਨਾ ਕਿਤੇ ਸਾਰਿਆਂ ਨੇ ਤਿਲਾਂਜਲੀ ਦੇ ਦਿੱਤੀ।
ਡਾਕਟਰ ਸਾਹਿਬ, ਇਹ ਪਿਛਲੇ ਦਿਨੀ ਜਿਹੜੀ 5 ਮੈਂਬਰੀ ਕਮੇਟੀ, 7 ਮੈਂਬਰੀ ਕਮੇਟੀ ਬਣਾਈ ਸੀ ਮੈਂਬਰਸ਼ਿਪ ਲਈ, 2 ਤਾਂ ਮੈਂਬਰ ਜਿਹੜੇ ਆ ਉਹਦੇ ਤੋਂ ਅਸਤੀਫਾ ਦੇ ਗਏ ਸੀ।
ਹਾਂਜੀ। ਜੀ ਜੀ ਜੀ।
ਐਡਵੋਕੇਟ ਜਿਹੜੇ ਧਾਮੀ ਸਾਹਿਬ, ਉਹਨਾਂ ਅਸਤੀਫਾ ਦੇ ਦਿੱਤਾ ਸੀਗਾ। ਪਟਿਆਲੇ ਵਾਲੇ ਜਥੇਦਾਰ ਬਡੂੰਗਰ ਸਾਹਿਬ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਪੰਜ ਮੈਂਬਰੀ ਕਮੇਟੀ ਨੇ ਪਿਛਲੇ ਦਿਨੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਸੀ ਵੀ ਅਸੀਂ ਜਿਹੜੀ ਆ ਮੈਂਬਰਸ਼ਿਪ ਕਰਾਂਗੇ। ਉਹਨਾਂ ਨੇ ਸਲਿੱਪਾਂ ਵੀ ਛਪਾ ਲਈਆਂ, ਉਹਨੂੰ ਲੈ ਕੇ ਵੀ ਵਾਦ ਵਿਵਾਦ ਖੜਾ ਹੋ ਗਿਆ। ਹੁਣ ਉਸ ਜਦੋਂ ਕਿ ਜਿਹੜੇ ਜਥੇਦਾਰਾਂ ਨੇ ਫੈਸਲੇ ਕੀਤੇ 2 ਦਸੰਬਰ ਤੱਕ, 2 ਦਸੰਬਰ ਨੂੰ, ਉਹ ਨਹੀਂ ਉਹਦੇ ਤੇ ਰਹੇ, ਤਾਂ ਹੁਣ ਉਹ ਜਿਹੜੀ ਕਮੇਟੀ ਉਹਦਾ ਕੀ ਮਤਲਬ ਕਿਸਮਤ ਹੋਏਗੀ?
ਉਹ ਜਿਹੜੇ ਫੈਸਲੇ ਨੇ, ਅਜੇ ਤਾਂ ਫੈਸਲੇ ਵਿੱਚ ਵਿਚਾਲਾ ਹੈ। ਜਥੇਦਾਰ ਇਹ ਫੈਸਲੇ ਤਾਂ ਅਕਾਲ ਤਖਤ ਦੇ ਨੇ ਨਾ, ਉੱਥੇ ਵਿਅਕਤੀ ਜਿਹੜਾ ਮਰਜ਼ੀ ਹੋਵੇ।
ਹਾਂਜੀ
ਕੱਲ੍ਹ ਨੂੰ ਸੁਪਰੀਮ ਕੋਰਟ ਦੇ ਜੱਜ, ਹੁਣ ਉਹ ਰਾਜੀਵ ਕੁਮਾਰ ਇਲੈਕਸ਼ਨ ਕਮਿਸ਼ਨ ਨਹੀਂ ਰਿਹਾ, ਇਹਦਾ ਮਤਲਬ ਇਹ ਥੋੜ੍ਹਾ ਇਲੈਕਸ਼ਨ ਕਮਿਸ਼ਨ ਦਾ ਚੰਗਾ ਮਾੜਾ ਜਿਹੜਾ ਉਹਦੇ ਸਮੇਂ 'ਚ ਹੋਇਆ ਨਹੀਂ ਵਿਚਾਰਿਆ ਜਾਏਗਾ। ਇੱਦਾਂ ਹੀ ਉਹ ਚੀਫ ਜਸਟਿਸ ਚੰਦਰਚੂੜ ਰਿਟਾਇਰ ਹੋ ਗਏ, ਇਹਦਾ ਮਤਲਬ ਥੋੜ੍ਹਾ ਵੀ ਉਹਨਾਂ ਦੇ ਵਿੱਚ ਵੇਲੇ ਦੇ ਚੱਲਦੇ ਕੇਸ ਜਾਂ ਉਹ ਫੈਸਲੇ ਉਹੀ ਇੱਥੇ ਹੈ। ਇੱਥੇ ਅਕਾਲ ਤਖਤ ਦਾ ਜਥੇਦਾਰ ਜਿਹੜੇ ਮਰਜ਼ੀ ਆਉਣ, ਜਿਹੜਾ ਉਹ ਫੈਸਲਾ ਤਾਂ ਫੈਸਲਾ ਹੈ, ਉਹਨੂੰ ਉਹ ਆ ਕੇ ਬਦਲ ਦੇਣ, ਕਿਉਂਕਿ ਹਰ ਇੱਕ ਨੂੰ ਪਤਾ ਹੁੰਦਾ ਵੀ ਜੋ ਹੈਗਾ। ਉਹ ਐਂ ਨਹੀਂ ਹੈ ਵੀ ਉਹ ਫੈਸਲਾ ਆਪਣੇ ਆਪ ਖਤਮ ਹੋ ਗਿਆ, ਫੈਸਲਾ ਨਹੀਂ ਖਤਮ ਹੁੰਦਾ ਟੈਕਨੀਕਲੀ। ਹੁਣ ਦੂਜਾ ਪਾਸਾ ਪਰ ਉਹਦੇ ਦੂਜਾ ਪਾਸਾ ਇਹ ਹੈ ਵੀ ਉਹ ਫੈਸਲੇ ਦੀ ਤਾਕਤ ਕਿਵੇਂ ਘਟੀ ਹੈ। ਅਸਲ 'ਚ ਕੋਈ ਵੀ ਨਹੀਂ ਦੇਖਦਾ ਇਸ ਤਾਕਤ ਨੂੰ। ਜੰਮੂ ਸਾਹਿਬ 2 ਤਰੀਕ ਨੂੰ ਜਦ ਕਹਿਤਾ, ਉਦੋਂ ਬਾਅਦ ਅਕਾਲੀ ਦਲ ਨੇ ਆਖਿਆ ਠੀਕ ਹੈ ਜੀ, 5 ਮੈਂਬਰੀ ਇਹ 7 ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹਨਾਂ ਨੇ ਲਾਤਾ, ਬੰਦੇ ਲਾਤੇ। ਦੂਜੇ ਧਿਰ ਨੂੰ ਇਤਰਾਜ਼ ਹੋ ਗਿਆ ਵੀ ਇਹ ਤਾਂ ਕੰਮ ਖਰਾਬ ਹੈ, ਹਾਲਾਂਕਿ ਬੰਦੇ ਦੂਜੇ ਧਿਰ ਦੇ ਜ਼ਿਆਦਾ ਸੀ ਉਹ ਕਮੇਟੀ 'ਚ, ਤੇ ਉਹਨੂੰ ਇਤਰਾਜ਼ ਹੋ ਗਿਆ। ਉਹਨਾਂ ਨੇ ਚੱਕ ਕੇ ਜਦ ਉਸ ਇਤਰਾਜ਼ ਦੇ ਉੱਤੇ ਗਿਆਨੀ ਰਘਵੀਰ ਸਿੰਘ ਜੀ ਨੇ ਇਹ ਬਿਆਨ ਦਿੱਤਾ ਵੀ ਨਹੀਂ, ਉਹ ਤਾਂ ਫਿਰ ਅਸੀਂ ਤਾਂ ਸੁਪਰਵਾਈਜ਼ ਹੀ ਕਰਨਾ ਨਾ, ਪੱਕੀ ਤਾਂ ਉਹਨਾਂ ਨੇ ਕਰਨੀ ਹੈ। ਉਹ ਬਿਆਨ ਉਦੋਂ ਦਾ ਆਇਆ। ਉਦੋਂ ਫਿਰ ਜਦ ਉਹਨਾਂ ਨੇ ਆਖਿਆ ਵੀ ਅਸੀਂ ਫੈਸਲਾ ਕਰਾਂਗੇ ਇਹਦਾ giani harpreet singh ਦਾ, ਉਹ ਫੈਸਲਾ ਬਹੁਤ ਦੇਰ ਬਾਅਦ ਕਿਹਾ ਅਸੀਂ ਕਰਾਂਗੇ, ਪਹਿਲਾਂ ਹੀ ਕਹਿ ਦਿੰਦੇ ਵੀ ਇਹ ਮਾਮਲਾ ਸਾਡੇ ਕੋਲ ਭੇਜੋ। ਉਹ ਜਦ ਫੈਸਲਾ ਉਹ ਲੈਣ ਦੇ ਸਿਰੇ ਤੇ ਆ ਗਏ ਉਦੋਂ, ਕਿਉਂਕਿ ਇਹਦਾ ਮਤਲਬ ਹੈ ਕਿਤੋਂ ਨਾ ਕਿਤੋਂ ਥੱਲਿਓਂ ਤਾਰਾਂ ਖਿੱਚੀਆਂ ਜਾ ਰਹੀਆਂ ਸੀ। ਨਹੀਂ ਤਾਂ ਗੱਲ ਤੁਹਾਨੂੰ ਸਪਸ਼ਟ ਹੋਣਾ ਚਾਹੀਦਾ, ਕਦੇ ਇਹਨੇ ਖਿੱਚ ਲਿਆ, ਕਦੇ ਇਹਨੇ ਖਿੱਚ ਲਿਆ, ਜਿਹਨੇ ਲਾਈ ਗੱਲ ਉਹਦੇ ਨਾਲ ਚੱਲੀ ਵਾਲੀ ਗੱਲ ਹੋਣ ਲੱਗ ਗਈ। ਉਹਦੇ ਵਿੱਚ ਮਿਹਣੋ ਮਿਹਣੀ ਹੋਣਾ, ਹੋਰ ਦੇਣਾ, ਇਹ ਸਾਰਾ ਕੁਝ ਵਿੱਚ ਸ਼ਾਮਲ ਹੋ ਗਿਆ। ਗਿਆਨੀ ਰਘਬੀਰ ਸਿੰਘ ਦੇ ਉੱਤੇ ਵੀ ਇਹ ਦੋਸ਼ ਲੱਗ ਗਿਆ, ਇੱਕ ਤਾਂ ਇਹ ਕਿ ਇਹਨੇ ਪੈਨ ਡਰਾਈਵ ਛੱਡੀ, ਦੂਜਾ ਇਹ ਵੀ ਇਹ ਫੇਸਬੁੱਕ ਤੇ ਪਾਤਾ ਇਹਨਾਂ ਨੇ ਕੁਛ ਧਾਮੀ ਸਾਹਿਬ ਦੇ ਖਿਲਾਫ। ਜਥੇਦਾਰ ਅਕਾਲ ਤਖਤ ਨੂੰ ਫੇਸਬੁੱਕ ਤੇ ਜਾਣ ਦੀ ਲੋੜ ਨਹੀਂ ਹੁੰਦੀ, ਜਥੇਦਾਰ ਕੋਈ ਕੰਪੀਟੀਟਰ ਥੋੜ੍ਹਾ। ਜਦ ਫੇਸਬੁੱਕ ਤੇ ਕੋਈ ਜਾਂਦਾ ਨਾ, ਉਦੋਂ ਉਹ ਲੋਕਾਂ ਦੇ ਆਪਦੇ ਆਪ ਨੂੰ ਬਰਾਬਰ ਖੜਾ ਕਰ ਦਿੰਦਾ, ਉੱਚਾ ਉਹਦਾ ਜਿਹੜਾ ਅਹੁਦਾ ਹੈ ਉਹ ਥੋੜ੍ਹੇ ਨੂੰ ਲੱਗਦੀ ਹੈ, ਢਾਹ ਲੱਗਦੀ ਹੈ। ਜਿੰਨਾ ਮਰਜ਼ੀ ਕਹਤਾ, ਤੁਹਾਨੂੰ ਇੱਕ ਠਰਮਾ ਹੋਣਾ ਚਾਹੀਦਾ। ਸੋ ਉਹਦੇ ਵਿੱਚੋਂ ਮੈਨੂੰ ਐਂ ਲੱਗਦਾ ਹੈ ਵੀ ਇਹ ਹੁਣ giani harpreet singh ਨੇ ਬਿਆਨ ਦਿੱਤਾ ਵੀ ਗੁਰੂ ਸਾਹਿਬ ਨੇ ਉੱਥੇ ਜੱਟਪੁਰੇ 'ਚ ਕਿਹਾ ਸੀ, ਜਦ ਪਤਾ ਲੱਗਿਆ ਦੋ ਸਾਹਿਬਜ਼ਾਦੇ ਵੀ ਹੁਣ ਇਹਨਾਂ ਦੀ ਜਿਹੜੀ ਹੈਗੀ ਹੈ ਨੀਂਹ ਖਤਮ ਹੋ ਗਈ।
ਹਾਂਜੀ।
ਉਹਨਾਂ ਨੇ ਤਾਂ ਹੁਣ giani harpreet singh ਨੇ ਤਾਂ ਨੀਂਹ ਖਤਮ ਕਰਤੀ ਅਕਾਲੀ ਦਲ ਦੀ। ਹੁਣ ਜਿਹੜਾ giani harpreet singh Akali Dal ਬਣਾਊ, ਕੋਈ ਪ੍ਰਧਾਨ ਬਣਨ ਦਾ ਇੱਛੁਕ ਲੱਗਦਾ, ਤੇ ਉਹ ਕਿੰਨੀ ਕੁ ਨੀਂਹ ਰਹਿੰਦੀ ਹੈ, ਉਹ ਬੀਜੇਪੀ ਨਾਲ ਰਲ ਕੇ ਕਿੰਨੀ ਕੁ ਨੀਂਹ ਪੱਕੀ ਹੋਊਗੀ, ਇਹ ਤਾਂ ਮੈਨੂੰ ਨਹੀਂ ਪਤਾ ਜੀ।
ਇਹ ਤਾਂ ਸਮਾਂ ਦੱਸੇਗਾ। ਪਰ ਜੇ ਜਿਹੜੇ ਬੀਜੇਪੀ ਨਾਲ ਰਲ ਕੇ ਕਹਿੰਦੇ ਨੇ ਸਾਡੀ ਨੀਂਹ ਆਰਐਸਐਸ ਨਾਲ ਰਲ ਕੇ ਨੀਂਹ ਪੱਕੀ ਹੋਏਗੀ, ਉਹ ਤਾਂ ਨੀਂਹ ਤਾਂ ਪੱਕੀ ਕੀ, ਉਹ ਤਾਂ ਨੀਂਹ ਉਖਾੜਨ ਦੀ ਗੱਲ ਹੈ। ਬੀਜੇਪੀ ਆਰਐਸਐਸ ਦੀ ਮਨੂ ਸਿਮਰਤੀ ਦੀ ਆਈਡੀਓਲੋਜੀ ਨਾਲ ਜਿਹੜਾ ਕੋਈ ਤਾਕਤ ਇਕੱਠੀ ਕਰਕੇ ਜਿੱਡਾ ਮਰਜ਼ੀ ਉਹਦੇ ਦਮਾਲੇ ਲਾ ਲੇ, ਉਹ ਨੀਂਹ ਸਿੱਖੀ ਦੀ ਨਹੀਂ ਪੱਕੀ ਹੁੰਦੀ। ਸਿੱਖੀ ਤੋਂ ਬਿਲਕੁਲ ਉਲਟ ਹੈ। ਜਿਹੜਾ ਬੰਦਾ ਸਿੱਖੀ ਦੇ ਉੱਤੇ, ਜਿਹੜਾ ਵੀ ਸਿੱਖ ਇਸ ਗੱਲ ਨੂੰ ਉਹ ਕਰੇਗਾ। ਕੱਲ੍ਹ ਮੈਂ ਇੱਕ ਸੁਣ ਰਿਹਾ ਸੀ, ਬੰਦੇ ਨੇ ਆਖਿਆ ਵੀ ਕਿਵੇਂ ਸਿੱਖੀ ਕਿਵੇਂ ਉੱਚੀ ਹੈ, ਟੋਇਨਬੀ ਹੈ, ਉਹਨੇ ਹਿਸਟਰੀ ਆਫ ਵਰਲਡ ਲਿਖੀ ਹੈ। ਤੋ ਉਹਨੇ ਆਖਿਆ ਵੀ ਸਿੱਖੀ ਕਿੰਨੀ ਉੱਚੀ ਹੈ, ਕਿਵੇਂ ਉਹ ਹੈ। ਤੇ ਉਹਨੂੰ ਪੁੱਛਿਆ ਗਿਆ ਸਭ ਤੋਂ ਚੰਗਾ ਕਿਹੜਾ ਹੈ? ਕਹਿੰਦਾ ਜਿਹੜਾ ਸਿੱਖੀ ਸਰੂਪ 'ਚ ਹੈ। ਕਹਿੰਦਾ ਸਭ ਤੋਂ ਮਾੜਾ ਕੌਣ ਹੈ? ਕਹਿੰਦਾ ਜਿਹਨੇ ਸਿੱਖੀ ਸਰੂਪ ਰੱਖ ਕੇ ਖਤਮ ਕਰਤਾ। ਸਰੂਪ ਦਾ ਮਤਲਬ ਨਾਲ ਅਸੂਲ ਵੀ ਨੇ। ਸੋ ਇਸ ਕਰਕੇ ਉਹਨੇ ਮਾੜਾ ਚੰਗਾ ਵੀ ਸਿੱਖੀ ਚੋਂ ਹੀ ਲੱਭਤਾ। ਆਏ ਉਹ ਅੰਗਰੇਜ਼, ਵਰਲਡ ਹਿਸਟਰੀ ਉਹਨੇ ਲਿਖੀ ਹੈ ਔਰ ਉਹ ਨੋਨ ਬੰਦਾ ਹੈ ਫਿਲਾਸਫਰ। ਸੋ ਇਸ ਕਰਕੇ ਇਹ ਜਿਹੜਾ ਨਾ ਸਿੱਖੀ ਦਾ ਜਿਹੜਾ ਦਮਾਲਾ ਹੈ, ਸਿੱਖਾਂ ਦੇ ਕੋਲੇ ਸਿੱਖੀ ਦੇ ਜਿਹੜੇ ਅਸੂਲ ਨੇ, ਚਲੋ ਛੱਡੇ ਛੁੱਡੇ ਤੱਕ ਬਹੁਤ ਸਾਰਿਆਂ ਨੇ, ਪਰ ਉਹਨਾਂ ਅਸੂਲਾਂ ਤੇ ਖੜ ਕੇ ਤਾਂ ਈਵਨ ਜਿਹੜੇ ਗਦਰੀ ਬਾਬੇ ਸੀ ਉਹ ਲੜਦੇ ਰਹੇ ਨੇ। ਉਹ ਅਸੂਲ ਬਹੁਤ ਉੱਚੇ ਨੇ। ਉਹ ਉੱਚੇ ਅਸੂਲਾਂ ਦੇ ਵਿੱਚੋਂ ਜਵਾਬ ਦੇਣ ਦਾ giani harpreet ਸਿੰਘ ਤੇ ਦੋਸ਼ ਲੱਗਿਆ ਵੀ ਇਹ ਜੀ ਇੱਕ ਲੜਕੀ ਨੂੰ ਨਾਲ ਲੈ ਕੇ ਗਿਆ ਸੀ। ਪਹਿਲਾਂ ਤਾਂ ਉਹ ਨਹੀਂ ਜੀ, ਉਹ ਆਏ ਸੀ, ਫਲਾਣਾ ਸੀ, ਉਹ ਜਵਾਬ ਕਿਉਂ ਨਹੀਂ ਦਿੱਤਾ? ਇੱਕ ਨਾ ਕਿਸੇ ਪਾਰਟੀ ਦਾ ਲੀਡਰ ਸੀ, ਉਹ ਵੀ ਏਦਾਂ ਹੀ ਕਿਸੇ ਲੜਕੀ ਨੂੰ ਨਾਲ ਲੈ ਕੇ ਗਿਆ ਸੀ ਕਿਸੇ ਪੋਲੀਟੀਕਲ ਜਾਂ ਸੋਸ਼ਲ ਪਤਾ ਨਹੀਂ ਕਿਸ ਕੰਮ 'ਚ, ਉਹਤੇ ਵੀ ਦੋਸ਼ ਲੱਗਿਆ ਸੀ। ਤੁਸੀਂ ਕਿਸੇ ਇਕੱਲੀ ਲੜਕੀ ਨੂੰ ਨਾਲ ਲੈ ਕੇ ਕਿਉਂ ਜਾਂਦੇ? ਇਹ ਤਾਂ ਵੈਸੇ ਹੀ ਉਹ ਨਹੀਂ ਲੱਗਦਾ ਚੰਗਾ। ਤੁਸੀਂ ਸੰਗਤ 'ਚ ਲੈ ਕੇ ਜਾਓ, 50 ਬੰਦੇ ਹੋਣ, ਠੀਕ ਹੈ। ਇਹ ਜਿਹੜੇ ਇਹ ਜਿਹੇ ਦੋਸ਼ ਨੇ ਨਾ, ਜਦ ਮੋਰਲ ਦੋਸ਼ ਲੱਗਣੇ ਸ਼ੁਰੂ ਹੋ ਜਾਣ, ਜ਼ਰੂਰੀ ਨਹੀਂ ਹੁੰਦਾ ਉਹ ਸਾਬਤ ਹੋਣ, ਜ਼ਰੂਰੀ ਨਹੀਂ ਹੁੰਦਾ ਉਹ ਸੱਚੇ ਹੋਣ, ਪਰ ਇਹੋ ਜਿਹੇ ਤੁਸੀਂ ਕੰਮ ਹੀ ਕਿਉਂ ਕਰਦੇ ਹੋ ਜਿਹਦੇ ਵਿੱਚ ਇੱਕ, ਇਹ ਤਾਂ ਬਹੁਤ ਜ਼ਿਆਦਾ ਸਿਆਣੇ ਨੇ, ਵਿਦਵਾਨ ਨੇ, ਕਬੀਰ ਸਾਹਿਬ ਨੇ ਨਾ ਜਦ ਇਹ ਉਹਨਾਂ ਦੀ ਬੜੀ ਉਸਤਤ ਹੋਣ ਲੱਗੀ, ਉਹਨਾਂ ਨੇ ਆਪਦੇ ਗੁਰੂ ਨੂੰ ਪੁੱਛਿਆ ਵੀ ਕੀ ਕਰੀਏ? ਕਹਿੰਦੇ ਕੋਈ ਇਹੋ ਜਿਹਾ ਕੰਮ ਕਰ ਜਿਹਦੇ ਨਾਲ ਤੇਰੀ ਲੋਕ ਬਦਨਾਮੀ ਕਰਨ। ਉਹ ਇੱਕ ਟਾਂਗੇ 'ਚ ਬਹਿ ਗਿਆ, ਇੱਕ ਔਰਤ ਵੇਸਵਾ ਨਾਲ ਬਿਠਾ ਲਈ, ਰੰਗਦਾਰ ਪਾਣੀ ਪਾ ਕੇ ਉਹ ਐਂ ਪੀ ਜਾਵੇ, ਐਂ ਖੰਡਾਈ ਜਾਵੇ, ਬਾਜ਼ਾਰਾਂ 'ਚੋਂ ਲੰਘੀ ਜਾਵੇ। ਲੋਕ ਉਹ ਕਹਿਣ ਵੀ ਕਬੀਰ ਤਾਂ ਪਾਗਲ ਹੋ ਗਿਆ, ਕਬੀਰ ਤਾਂ, ਫਿਰ ਉਹਦੀ ਚੁਗਲੀਆਂ ਕਰਨ ਲੱਗ ਗਏ। ਫਿਰ ਕਬੀਰ ਨੂੰ ਕਿਸੇ ਨੇ ਆਖਿਆ ਵੀ ਜਨਾਬ ਇਹ ਤਾਂ ਤੁਹਾਡੀ ਬਹੁਤ ਬੇਇੱਜ਼ਤੀ ਹੋ ਰਹੀ ਹੈ, ਤਾਂ ਇਹ ਟੁੱਟੇ ਟੁੱਟੇ ਲੋਕ ਤੁਹਾਡੀਆਂ ਗੱਲਾਂ ਬਣਾ ਰਹੇ ਨੇ। ਕਹਿੰਦਾ ਨਹੀਂ, ਉਹ ਠੀਕ ਕਰ ਰਹੇ ਨੇ, ਮੈਂ ਇਹੀ ਚਾਹੁੰਦਾ ਸੀ। ਉੱਥੇ ਉਹਨਾਂ ਨੇ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ, ਭਲੇ ਨਿੰਦੋ, ਭਲੇ ਨਿੰਦੋ, ਭਲੇ ਨਿੰਦੋ ਮੋਕੋ ਲੋਕ ਰੀ। ਕਹਿੰਦਾ ਲੋਕ ਨਿੰਦਣ, ਨਿੰਦਕ ਹੈ ਸੋ ਹਮਰਾ ਮੀਤ, ਨਿੰਦਕ ਮੈਂ ਹੈ ਹਮਰਾ ਚੀਤ। ਉਹਨਾਂ ਨੇ ਕਿਹਾ ਨਿੰਦਕ ਹਮਰੇ ਕੱਪੜੇ ਧੋਏ, ਹੋਰ ਬੜਾ ਕੁਝ ਕਿਹਾ, ਪਰ ਆਖਰੀ ਹੈ ਨਿੰਦਕ ਮੈਂ ਹੈ ਹਮਰਾ ਚੀਤ।
ਨਿੰਦਕ ਹੈ ਹਮਰਾ ਮੀਤ, ਕਿਉਂਕਿ ਜਿਹੜਾ ਤੁਹਾਡੀ ਆਲੋਚਨਾ ਕਰਦਾ ਉਹਨੂੰ ਸੁਣੋ ਵੀ ਉਹਨੇ ਆਲੋਚਨਾ ਕੀ ਕਰੀ ਹੈ, ਉਹ ਕਹਿੰਦਾ ਕੀ ਹੈ, ਕਿਉਂਕਿ ਸੁਧਰੋਗੇ ਤੁਸੀਂ ਤਾਂ ਹੀ। ਸਾਡਾ ਮਰੀਜ਼ ਆ ਕੇ ਕਹਿੰਦਾ ਜੀ ਤੁਸੀਂ ਆਪਰੇਸ਼ਨ ਤਾਂ ਕਰਿਆ ਸੀ, ਇਹ ਬੱਚੇ ਦੀ ਤਾਂ ਟੱਟੀ ਫਿਰ ਕੱਚੀ ਚ ਨਿਕਲ ਜਾਂਦੀ ਹੈ। ਹੁਣ ਅਸੀਂ ਉਹਨੂੰ ਕਹਿੰਦੇ ਤੈਨੂੰ ਕੀ ਪਤਾ ਸਰਜਰੀ ਕੀ ਹੁੰਦੀ ਹੈ, ਮੇਰੀ ਤਾਂ ਕੈਂਚੀ ਸੋਨੇ ਦੇ ਹੈਂਡਲ ਵਾਲੀ ਹੈ, ਮੈਂ ਤਾਂ ਇੰਨਾ ਸੁਪਰ ਸਪੈਸ਼ਲਿਸਟ ਹਾਂ, ਉਹਦਾ ਕੋਈ ਮਤਲਬ ਨਹੀਂ ਹੈ। ਉਹਨੇ ਇੱਕ ਸਵਾਲ ਕਰਿਆ, ਉਹਦੇ ਸਵਾਲ ਦਾ ਜਵਾਬ ਦੇਣਾ। ਸੋ ਅਸੀਂ ਜਵਾਬ ਦੇਣੋਂ ਹਟ ਗਏ। ਫਲਸਫੇ ਦੇ ਤੌਰ ਤੇ ਜਵਾਬ ਦੇਣੇ, ਗੁਰੂ ਨਾਨਕ ਸਾਹਿਬ ਨੇ ਤਾਂ ਰਚਿਆ ਹੀ ਸੰਵਾਦ ਹੈ। ਫਿਰ ਗੁਰੂ ਨਾਨਕ ਸਾਹਿਬ ਦੇ ਅਸੂਲ ਤੋਂ ਕਿਵੇਂ ਚਲੇ ਗਏ ਇਹ? ਗੁਰੂ ਨਾਨਕ ਸਾਹਿਬ ਨੇ ਆਖਿਆ ਸਾਂਝ ਕੀਜੇ ਗੁਣਾ ਕੇਰੀ, ਛਾੜ ਅਵਗਣ ਚੱਬੀਏ। ਸਾਂਝ ਤਾਂ ਕਰ ਹੀ ਨਹੀਂ ਰਹੇ, ਇਹ ਤਾਂ ਅਵਗਣ ਹੀ ਅਵਗਣ ਲਿਆ ਰਹੇ ਨੇ। ਉਹ ਕਹਿੰਦਾ ਮੈਂ ਠੀਕ ਹਾਂ, ਉਹ ਕਹਿੰਦਾ ਮੈਂ ਠੀਕ ਹਾਂ, ਸਾਂਝ ਕਿੱਥੋਂ ਕਰਨੀ ਹੈ? ਨਾ ਕਿਸੇ ਨੇ ਸਾਂਝ ਕਰਾਈ ਨਾ ਕਰੀ। ਸੋ ਇਹ ਸੰਕਟ ਵੱਡਾ ਹੈ, ਇਸ ਸੰਕਟ ਦੇ ਮੇਚ ਦੇ ਨਹੀਂ ਹੈਗੇ ਕਿ ਦੂਜਾ ਲਾਲਚ ਦੇ ਵਿੱਚ ਨੇ, ਜਾਂ ਲਵ ਤਾਂ ਨੇ ਕਿਹਾ ਲਵ ਤਾਂ ਕੂੜਾ ਨੇ, ਕਿੱਚਰ ਚੱਟ ਲੰਘਾਈਐ ਛੱਪਰ ਟੁੱਟੇ ਮੇਹ। ਇਹ ਲਾਲਚ ਦੇ ਵਿੱਚ ਪਏ ਹੋਏ ਨੇ। ਸੋ ਇਹਨਾਂ ਦਾ ਹੁਣ ਹਾਲ ਇਹ ਹੈ ਵੀ ਇਹ ਦਰਿਆਵੇ ਕੰਨੇ ਰੁਖੜਾ ਨੇ, ਤੇ ਜਿਹੜਾ ਇਹ ਦਰਿਆਵੇ ਕੰਨੇ ਰੁਖੜਾ ਸਿੱਖੀ ਨੂੰ ਬਣਾ ਰਹੇ ਨੇ, 99 ਚ ਜਦ ਬਣਾਈ ਸੀ ਉਦੋਂ ਵੀ ਇਹ ਨਾਲ ਹੀ ਸੀਗੇ ਸਾਰੇ ਜਿਹੜੇ ਬਾਗੀ ਨੇ ਅੱਜ, ਉਦੋਂ ਜਦ ਹਾਲਾਂਕਿ ਉਹਨਾਂ ਚੋਂ ਕਈ ਦੂਜੇ ਪਾਸੇ ਉਦੋਂ ਬਾਗੀ ਬਣਨ ਕਰਕੇ ਜਥੇਦਾਰ ਟੌਹੜਾ ਨੂੰ ਹਟਾਇਆ ਸੀ ਉਦੋਂ, ਉਦੋਂ ਬਾਅਦ ਬਾਗੀ ਬਣੇ ਨੇ ਉਹ, ਉਦੋਂ ਬਾਅਦ ਉਹਨਾਂ ਸਰਬ ਹਿੰਦ ਅਕਾਲੀ ਦਲ ਬਣਾਇਆ ਸੀ। ਜਥੇਦਾਰ ਟੌਹੜਾ ਨੂੰ ਹਟਾਤਾ ਸੀ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਹਟਾਤਾ ਸੀ ਤੇ ਸਿੱਖ ਜੁਡੀਸ਼ੀਅਲ ਕਮਿਸ਼ਨ ਭੰਗ ਕਰਤਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ। ਉਦੋਂ ਤਾਂ ਕੋਈ ਬਹੁਤ ਜ਼ਿਆਦਾ ਵਾਵੇਲਾ ਨਹੀਂ ਕਰਿਆ ਵੀ ਭਾਈ ਇਹ ਤਾਂ ਤਿੰਨ ਸਿੱਖ ਇੰਸਟੀਟਿਊਸ਼ਨਾਂ ਸਿਰ ਦੇ ਕੇ ਲਈਆਂ ਸੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਵੱਡਾ ਗੜਬੜ ਹੈ ਹੁਣ, ਤੇ ਇਹ ਗੜਬੜ ਮੈਨੂੰ ਵੱਡੀ ਚਿੰਤਾ ਇਹ ਹੈ ਵੀ ਇਹ ਪੰਜਾਬ ਦੇ ਵਾਸਤੇ ਨੁਕਸਾਨਦਾਇਕ ਹੈ। ਲੋਕਾਂ ਨੂੰ ਲੱਗਦਾ ਨਹੀਂ, ਬਾਕੀਆਂ ਨੂੰ ਲੱਗਦਾ ਵੀ ਕੋਈ ਨਹੀਂ, ਸਿੱਖਾਂ ਦੇ ਨਾਲ ਜੋ ਹੁੰਦਾ ਵਧੀਆ ਹੈ। ਇਹ ਪੰਜਾਬ ਦੇ ਵਾਸਤੇ ਬਹੁਤ ਵੱਡਾ ਮਾੜਾ ਦਿਨ ਆਏਗਾ। ਤੁਸੀਂ ਜੇ ਇਤਿਹਾਸ ਨੂੰ ਪੜ੍ਹਦੇ ਹੋ, ਜਿੱਦੇ ਮੈਂ ਇਤਿਹਾਸ ਨੂੰ ਪੰਜਾਬ ਦੇ ਨੂੰ ਦੇਖਦਾ, ਪੰਜਾਬ ਤਾਂ ਜੀਆ ਹੀ ਸਿੱਖੀ ਦੇ ਨਾਂ ਤੇ। ਪੰਜਾਬ ਦੇ ਵਿੱਚ ਹਰ ਲੜਾਈ ਝਗੜਾ ਬਾਬੇ ਨੇ, ਚਾਹੇ ਬਾਬਰ ਅਕਾਲੀ ਨੇ, ਚਾਹੇ ਜਲਿਆਂ ਵਾਲੇ ਬਾਗ ਦਾ ਮੋਰਚਾ ਸੀਗਾ, ਕਾਂਡ ਸੀਗਾ, ਤੇ ਹਾਲਾਂਕਿ ਉਹ ਧਰਮ ਦੇ ਨਾਂ ਤੇ ਨਹੀਂ ਲੜੀਆਂ ਗਈਆਂ ਸੀ ਲੜਾਈਆਂ, ਪਰ ਉਹਦੇ ਵਿੱਚ ਸਿੱਖੀ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ। ਚਾਹੇ ਖੁਸ਼ ਹੈਸੀਅਤ ਦੇ ਵਿਰੁੱਧ ਸੀ, ਚਾਹੇ ਬੈਟਰਮੈਂਟ ਦੇ ਉਹਦਾ ਜਿਹੜਾ ਸੀ ਮੁਜ਼ਾਹਰਾ ਮੂਵਮੈਂਟ ਸੀ, ਸਾਰੀਆਂ ਲਹਿਰਾਂ ਦੇ ਐਮਰਜੈਂਸੀ ਦੇ ਖਿਲਾਫ ਪੰਜਾਬੀ ਸੂਬੇ ਦਾ ਮੋਰਚਾ, ਤੇ ਕਈ ਤਾਂ ਸਿੱਧੇ ਸਿੱਖੀ ਨੇ ਲਾਏ ਹੋਏ ਸੀ। ਇਸ ਕਰਕੇ ਮੈਨੂੰ ਲੱਗਦਾ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਸਿੱਖੀ ਦਾ ਜਿਹੜਾ ਸਿਰ ਉੱਚਾ ਰਹਿਣਾ ਜ਼ਰੂਰੀ ਹੈ। ਉਹ ਜਿਹੜੀ ਪੱਗ ਕਿਸਾਨੀ ਅੰਦੋਲਨ 'ਚ ਉੱਚੀ ਹੋਈ ਸੀ, ਉਹ ਨੀਵੀਂ ਕਰਨ ਵਾਲੀਆਂ ਜਿਹੜੀਆਂ ਸ਼ਕਤੀਆਂ ਨੇ ਉਹ ਹਰ ਪਾਸੇ ਫੈਲੀਆਂ ਹੋਈਆਂ ਨੇ, ਉਹਨਾਂ ਦਾ ਜਾਲ ਹੈ, ਉਹਦੇ 'ਚ ਫਸਿਆ ਹੋਇਆ ਕੰਮ। ਤੇ ਇੱਥੋਂ ਮੈਨੂੰ ਆ ਲੱਗਦਾ, ਮੈਂ ਆਖਰੀ ਗੱਲ ਕਹਿ ਕੇ ਖਤਮ ਕਰਦਾ ਆਪਦੀ ਗੱਲ, ਵੀ ਇਹ ਅੱਜ ਕੋਈ ਚਾਹੇ ਜਿਨ੍ਹਾਂ ਨੇ ਹਟਾਇਆ ਉਹ ਖੁਸ਼ ਹੁੰਦੇ ਹੋਣ ਵੀ ਅਸੀਂ ਤਾਂ ਹਟਾਤਾ, ਹੁਣ ਅਸੀਂ ਆਹ ਲਾਤਾ, ਉਹ ਵੀ ਗਲਤ ਨੇ। ਜਿਹੜੇ ਇਹ ਕਹਿੰਦੇ ਨੇ ਵੀ ਬੜਾ ਕਾਲਾ ਦਿਨ ਹੋ ਗਿਆ ਅੱਜ ਹੀ, ਉਹ ਵੀ ਗਲਤ ਨੇ। ਕਾਲਾ ਦਿਨ ਤਾਂ ਉਦੋਂ ਹੀ ਸ਼ੁਰੂ ਹੋ ਗਿਆ ਸੀ ਜਿੱਦੇ ਰੈਸਾ ਇਹ ਪਾਉਣਾ ਸ਼ੁਰੂ ਕਰਤਾ ਸੀ, ਜਿੱਦੇ ਇਹ ਕਹਿਣਾ ਸ਼ੁਰੂ ਕਰਤਾ ਹਰੇਕ ਧਿਰ ਨੇ ਵੀ ਦੇਖੋ ਜੀ, ਜੇ ਤਾਂ ਪੰਜੇ ਸਿੰਘ ਸਾਹਿਬਾਨ ਸਾਡੇ ਹੱਕ ਇਹਨਾਂ ਦੇ ਉਹਨਾਂ ਦੇ ਹੱਕ 'ਚ ਫੈਸਲਾ ਕਰਦੇ ਤਾਂ ਠੀਕ, ਜੇ ਉਹਨਾਂ ਦੇ ਉਲਟ ਕਰਨ ਤਾਂ ਗਲਤ। ਦੋਨੇ ਤਰ੍ਹਾਂ ਇਹ ਗੱਲ ਕਹਿ ਰਹੀਆਂ ਸੀ। ਇਹਦਾ ਮੈਂ ਪੰਜ ਸਿੰਘ ਸਾਹਿਬ ਨੂੰ ਉਦੋਂ ਹੀ ਛੱਡ ਦੇਣਾ ਚਾਹੀਦਾ ਸੀ ਵੀ ਯਾਰ ਅਸੀਂ ਨਹੀਂ ਤੁਹਾਡਾ ਕਰਦੇ, ਤੁਸੀਂ ਤਾਂ ਦੋਸ਼ ਹੀ ਲਾਈ ਜਾਂਦੇ ਹੋ। ਜਾਂ ਫਿਰ ਹੁਕਮ ਚਲਾਉਂਦੇ। ਹੁਕਮ ਚਲਾਉਣ ਦਾ ਇੱਕ ਮੌਕਾ ਸੀ, ਲਾਸਟ ਕਹਿ ਕੇ ਖਤਮ ਕਰਨਾ, ਉਹ ਇਹ ਸੀ, giani harpreet ਸਿੰਘ ਨੇ ਬਹੁਤ ਮਾੜੇ ਸ਼ਬਦ ਵਰਤੇ ਔਰ ਧਾਮੀ ਸਾਹਿਬ ਨੇ ਬਹੁਤ ਮਾੜੇ ਸ਼ਬਦ ਵਰਤੇ। ਧਾਮੀ ਸਾਹਿਬ ਨੇ ਮੌਕਾ ਹੀ ਨਾ ਮਿਲਦਾ ਇਹ ਕਹਿਣ ਦਾ ਕਿ ਜੀ ਉਹ ਇਹ ਫੇਸਬੁੱਕ ਤੇ ਕਿਉਂ ਪਾਤਾ, ਉਦਾਂ ਹੀ ਇਹ ਸਟੈਂਡ ਲੈ ਲੈਂਦੇ ਵੀ ਔਰਤ ਪ੍ਰਤੀ ਜਾਂ ਇਹੋ ਜਿਹੇ ਅਪਸ਼ਬਦ ਨੂੰ ਕੋਈ ਜਗ੍ਹਾ ਨਹੀਂ ਹੈ, ਇਹ ਦੋਨਾਂ ਨੂੰ ਹਟਾਇਆ। ਉਦੋਂ ਤੱਕ ਤੱਕ ਐਕਸਰਸਾਈਜ਼ ਕਰਦੀ ਨਾ ਉਹ ਕਮੇਟੀ ਅਕਾਲ ਤਖਤ ਸਾਹਿਬ, ਉਹ ਕਰੀ ਨਹੀਂ। ਸਮਾਂ ਹੁੰਦਾ ਹੈ, ਸਵਾਲ ਜਦ ਮੌਕੇ 'ਚ ਆਵੇ ਉਦੋਂ ਜਵਾਬ ਦੇ ਦਿਓ, ਦੇ ਦਿਓ, ਤੇ ਰਹਿ ਗਿਆ ਤਾਂ ਰਹਿ ਗਿਆ ਫਿਰ।
ਮੈਨੂੰ ਲੱਗਦਾ ਡਾਕਟਰ ਸਾਹਿਬ, ਜਿਹੜੇ ਐਡਵੋਕੇਟ ਧਾਮੀ ਸਾਹਿਬ ਨੇ, ਉਹਨਾਂ ਨੇ ਤੁਹਾਡੀ ਗੱਲ ਮੰਨ ਲਈ ਹੈ।
ਹੂੰ।
ਤੁਸੀਂ ਕਿਹਾ ਸੀ ਵੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਉਹਨਾਂ ਨੂੰ ਅਸਤੀਫਾ ਵਾਪਸ ਨਹੀਂ ਲੈਣਾ ਚਾਹੀਦਾ। ਇਹ ਗੱਲ ਤਾਂ ਉਹਨਾਂ ਨੇ ਲੱਗਦਾ ਮੰਨ ਲਈ, ਤੇ ਕੱਲ੍ਹ ਉਹ ਕਹਿ ਵੀ ਗਏ ਜਿਹੜੇ ਹਟਾਏ ਗਏ ਜਥੇਦਾਰ ਗਿਆਨੀ ਰਘਬੀਰ ਸਿੰਘ ਵੀ ਮੈਂ ਆਪਣਾ ਅਸਤੀਫਾ ਵਾਪਸ ਨਹੀਂ ਲੈਣਾ।
ਹਾਂਜੀ।
ਤੇ ਅਗਲਾ ਜਿਹੜਾ 28 ਦਸੰਬਰ ਨਾ 28 ਮਾਰਚ ਨੂੰ ਜਨਰਲ ਇਜਲਾਸ ਹੋਣਾ ਹੈ, ਉਹਦੇ ਵਿੱਚ ਬਿਨਾਂ ਪ੍ਰਧਾਨਗੀ ਤੋਂ ਹੋਏਗਾ, ਫੁੱਲ ਫਲੈਜ ਪ੍ਰਧਾਨ ਨਹੀਂ ਹੋਏਗਾ।
ਹੂੰ। ਹੂੰ।
ਵੈਸੇ ਤਾਂ ਜਿਹੜਾ ਸੀਨੀਅਰ ਵਾਈਸ ਪ੍ਰਧਾਨ ਉਹ ਪ੍ਰਧਾਨ ਐਕਟਿੰਗ ਪ੍ਰਧਾਨ ਹੀ ਹੋਏਗਾ। ਇਹ ਕਿਸ ਕਿਸਮ ਦਾ ਬਜਟ ਇਜਲਾਸ ਹੋਏਗਾ ਸ਼੍ਰੋਮਣੀ ਕਮੇਟੀ ਦਾ? ਤੁਸੀਂ ਕਿਸ
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ ਗੱਲ ਇਹ ਹੈ, ਹਮੇਸ਼ਾ ਹੀ ਇਹ ਹੁੰਦਾ ਜਦ ਇੱਕ ਬੰਦਾ ਚਲਿਆ ਜਾਵੇ ਤਾਂ ਦੂਜਾ ਜੇ ਨਾਲ ਆਇਆ ਜਾਵੇ ਤਾਂ ਪਾਵਰਾਂ ਹੁੰਦੀਆਂ ਨੇ, ਉਹ ਉਹਦੇ ਐਕਟ ਦੇ ਵਿੱਚ ਹੀ ਹੈਗੀਆਂ ਨੇ। ਸੋ ਉਹ ਵਾਈਸ ਪ੍ਰੈਜ਼ੀਡੈਂਟ ਜਿਹੜਾ ਉਹ ਚੇਅਰ ਕਰੇਗਾ, ਜਿਹੜਾ ਵੀ ਹੁੰਦਾ ਹੈ। ਮੀਟਿੰਗਾਂ ਦਾ ਹਮੇਸ਼ਾ ਹੀ ਰੂਲ ਹੈ, ਈਵਨ ਪੰਚਾਇਤਾਂ, ਸਾਡਾ ਸਟੈਚੂਰੀ ਬਾਡੀ ਵੀ ਇਹੀ ਹੈ ਵੀ ਜੇ ਸਰਪੰਚ ਨਾ ਹੋਵੇ ਤਾਂ ਕੋਈ ਵੀ ਸੀਨੀਅਰ ਪੰਚ ਮੀਟਿੰਗ ਨੂੰ, ਗ੍ਰਾਮ ਸਭਾ ਦੀ ਨੂੰ, ਜਨਰਲ ਇਜਲਾਸ ਨੂੰ ਆਪਾਂ ਕਹਿੰਦੇ ਪਿੰਡ ਦੇ ਨੂੰ, ਉਹਨੂੰ ਉਹ ਚੇਅਰ ਕਰੇਗਾ। ਸੋ ਇਸ ਕਰਕੇ ਉਹ ਤਾਂ ਕੋਈ ਗੱਲ ਨਹੀਂ ਆ, ਬਜਟ ਪਾਸ ਤਾਂ ਰੂਟੀਨ ਮੈਟਰ ਹੈ ਤੇ ਉਹ 28 ਮਾਰਚ ਨੂੰ ਪਾਸ ਹੋਣਾ ਹੀ ਹੋਣਾ, ਕਿਉਂਕਿ 1 ਅਪ੍ਰੈਲ ਤੋਂ ਤਾਂ ਪੈਸਾ ਵਰਤਿਆ ਹੀ ਤਾਂ ਜਾਣਾ ਹੈ ਜੇ ਬਜਟ ਪਾਸ ਹੋਊਗਾ।
ਹਾਂਜੀ।
ਸੋ ਇਸ ਕਰਕੇ ਉਹ ਬਜਟ ਦਾ ਤਾਂ ਕੋਈ ਗੱਲ ਨਹੀਂ, ਮੈਨੂੰ ਲੱਗਦਾ ਉਹ ਇਜਲਾਸ ਦੇ ਵਿੱਚ ਵੀ ਕੋਈ ਬਹੁਤਾ, ਕਿਉਂਕਿ ਗਿਣਤੀ ਉਹਨਾਂ ਦੀ ਵੱਧ ਹੈ। ਇਹ ਥੋੜ੍ਹਾ ਘਣਾ ਜਿਹੜੇ ਵਿੱਚ ਨੇ ਅੱਜ ਬੋਲੇ ਨੇ ਉੱਥੇ ਬੋਲ ਲੈਣਗੇ, ਇਹ 10 15 20 ਬੰਦੇ ਹੋਣਗੇ ਹੋਰ, ਇਹਨਾਂ 5 7 ਰਲ ਜਾਣਗੇ, ਉੱਥੇ ਮੈਜੋਰਟੀ ਨਹੀਂ ਹੈ ਇਹਨਾਂ ਦੀ।
ਹਾਂਜੀ।
ਇਹ ਤਾਂ ਪੱਕੀ ਹੋਈ ਗੱਲ ਹੈ ਤੇ ਇਸ ਕਰਕੇ ਉਹਦੇ ਵਿੱਚ ਨਹੀਂ ਕੋਈ, ਉਹ ਤਾਂ ਪਾਸ ਪੂਸ ਹੋ ਜਾਊਗਾ। ਤੇ ਇੱਕ ਉਹਦਾ ਫਾਇਦਾ ਹੋਏਗਾ ਵੀ ਜੇ ਕਿਤੇ ਬੋਲਣ ਦਾ ਮੌਕਾ ਮਿਲ ਗਿਆ ਤਾਂ ਘੱਟੋ ਘੱਟ ਥੋੜ੍ਹੀਆਂ ਪਰਤਾਂ ਹੋਰ ਖੁੱਲ੍ਹ ਜਾਣਗੀਆਂ ਲੋਕਾਂ ਦੇ ਸਾਹਮਣੇ ਵੀ ਕੀ ਹੋ ਰਿਹਾ, ਕਿਉਂਕਿ ਜੇ ਗੁੱਭ ਗੁਆਰ ਜਾਂ ਨਿਕਲਦੀ ਫਿਰ ਸ਼ਾਇਦ ਕਈ ਵਾਰੀ ਗੱਲ ਸੈਟਲ ਹੋਣੀ ਵੀ ਸ਼ੁਰੂ ਹੋ ਸਕਦੀ ਹੈ।
ਡਾਕਟਰ ਸਾਹਿਬ, ਇਹ ਸਾਰਾ ਕੁਝ ਵਿਖੜਦਾ ਜਾ ਰਿਹਾ ਤੇ ਤੁਸੀਂ ਕੀ ਸਮਝਦੇ ਹੋ ਇਹਨੂੰ ਸੰਖੇਪ ਦੇ ਵਿੱਚ ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ?
ਦੇਖੋ ਇਹਨੂੰ ਠੀਕ ਕਰਨ ਦਾ ਇੱਕੋ ਤਰੀਕਾ ਵੀ ਜਿਹੜੇ ਹੁਣ ਇਹ ਕਲਰਜੀ ਦੇ ਹੱਥ ਚੋਂ ਨਿਕਲ ਗਈ ਗੱਲ, ਕਲਰਜੀ ਇਹਨੂੰ ਹੁਣ ਠੀਕ ਹੀ ਨਹੀਂ ਕਰ ਸਕਦਾ, ਜ਼ੋਰ ਲਾ ਲੇ।
ਹਾਂਜੀ।
ਬਾਬਾ ਟੇਕ ਸਿੰਘ ਦਾ ਬੜਾ ਵੱਡਾ ਕੱਦ ਕਾਠ ਰਿਹਾ ਕਿਸੇ ਜ਼ਮਾਨੇ 'ਚ, ਉਹ ਵੀ ਨਹੀਂ ਕਰ ਸਕਦੇ। ਮੈਂ ਤੁਹਾਨੂੰ ਅੱਜ ਦਾ ਇਹਨੂੰ, ਕਿਉਂਕਿ ਉਹ ਫਿਰ ਇੱਕ ਧਿਰ ਦੀ ਗੱਲ ਹੀ ਹੋ ਗਈ ਨਾ, ਹੁਣ ਤਾਂ ਉਹ ਸ਼ਰੇਆਮ ਹੀ ਇੱਕ ਧਿਰ ਬਣ ਗਈ ਨਾ। ਪਹਿਲਾਂ ਤਾਂ ਅਜੇ ਓਨਾ ਨਹੀਂ ਮੰਨਿਆ ਜਾਂਦਾ ਸੀ, ਤੇ ਹੁਣ ਤਾਂ ਇਹਨੂੰ ਠੀਕ ਕਰਨ ਦਾ ਇੱਕੋ ਹੀ ਤਰੀਕਾ ਹੈ ਵੀ ਇਹ ਆਪਸ ਵਿੱਚ ਹੀ ਸਿਆਣਪ ਕਰਨ। ਮੈਂ ਤਾਂ ਸਾਰੀਆਂ ਦੋਨਾਂ ਧਿਰਾਂ ਦਾ, ਜੇ ਕਦੇ ਮੈਨੂੰ ਕੋਈ ਬੰਦਾ ਮਿਲਦਾ, ਮੈਂ ਤਾਂ ਕਹਿੰਦਾ ਕਿਉਂ ਤੁਸੀਂ ਆਪਸ ਵਿੱਚ ਇੱਕ ਦੂਜੇ ਦਾ ਉਹ ਕਰਦੇ ਹੋ, ਪਹਿਲਾਂ ਇਕੱਠੇ ਹੋਣਾ ਸਿੱਖ ਲਓ, ਇਕੱਠੇ ਹੋ ਜੋ ਬਹਿ ਜਾਓ, ਇਕੱਠੇ ਹੋ ਕੇ ਬਹਿ ਕੇ ਇੱਕ ਦੂਜੇ ਨੂੰ ਜੋ ਮਰਜ਼ੀ ਕਹਿ ਲਓ, ਉਦੋਂ ਬਾਅਦ ਇਕੱਠੇ ਹੋ ਕੇ ਨਿਕਲੋ, ਥੋੜ੍ਹਾ ਜਿਹਾ ਇਹਨੂੰ ਕਰੋ, ਇਹ ਦੋਨਾਂ ਨੂੰ ਹੀ ਤੁਹਾਡੇ ਉਹ ਹੋਊਗਾ ਤੇ ਉਹ ਦੋਨੇ ਨੁਕਸਾਨ 'ਚ ਰਹੋਗੇ। ਇਕੱਠੇ ਹੋ, ਇਹ ਇਕੱਠੇ ਹੋਣ, ਹੁਣ ਇਹ ਸਿਆਸੀ ਤੌਰ ਤੇ ਇਕੱਠੇ ਹੋਣਗੇ, ਉਹ ਨਹੀਂ ਹੁੰਦੇ। ਇਹਨਾਂ ਨੂੰ ਕਲਰਜੀ ਨਹੀਂ ਇਕੱਠੇ ਕਰ ਸਕਦਾ, ਨਾ ਕਲਰਜੀ ਹੁਕਮ ਦੇ ਕੇ ਸਿੱਖੀ ਨੂੰ ਕਿਸੇ ਪਾਸੇ ਤੋਰ ਸਕਦਾ। ਹੁਣ ਉਹ ਗਿਆ ਸਮਾਂ, ਹੁਣ ਇਹੀ ਹੈ ਵੀ ਆਪ ਇਕੱਠੇ ਹੋਣ। ਔਰ ਮੈਨੂੰ ਐਂ ਲੱਗਦਾ ਹੈ, ਅੱਜ ਝੁੰਦਾ ਸਾਹਿਬ ਦਾ ਮੈਂ ਬਿਆਨ ਸੁਣ ਰਿਹਾ ਸੀ, ਮੈਨੂੰ ਇਹ ਲੱਗਦਾ ਵੀ ਇਕੱਠੇ ਹੋਣਗੇ।
ਸੋ ਦੇਖਦੇ ਹਾਂ, ਦੇਖਦੇ ਹਾਂ ਡਾਕਟਰ ਸਾਹਿਬ ਇਸ ਮਾਮਲੇ ਤੇ ਅੱਗੇ ਕੀ ਹੁੰਦਾ, ਕਿ ਕਿਸ ਕਿਸਮ ਦੀ ਬਿਆਨਬਾਜ਼ੀ ਤਾਂ ਸ਼ੁਰੂ ਹੋ ਗਈ ਹੈ, ਕਿੱਥੇ ਜਾ ਕੇ ਰੁਕਦੀ ਹੈ।
ਇਹਨਾਂ ਕੋਲ ਹੱਲ ਹੀ ਕੋਈ ਨਹੀਂ।
ਵੈਸੇ ਪੰਜਾਬ ਦੇ ਵਿੱਚ ਇਹ ਚਰਚਾ ਜ਼ਰੂਰ ਆ ਵੀ ਜਿੰਨਾ ਚਿਰ ਅਕਾਲੀ ਦਲ ਮਜ਼ਬੂਤ ਨਹੀਂ ਹੁੰਦਾ, ਓਨਾ ਚਿਰ ਪੰਜਾਬ ਦੇ ਜਿਹੜੇ ਮੁੱਦੇ ਹੈ ਜਿਨ੍ਹਾਂ ਨੂੰ ਤੇ ਲਗਾਤਾਰ ਪਹਿਰਾ ਦੇਣ ਦੀ ਲੋੜ ਸੀਗੀ, ਉਹ ਮਜ਼ਬੂਤੀ ਤੋਂ ਬਿਨਾਂ ਨਹੀਂ ਗੱਲ ਹੋ ਸਕੇਗੀ। ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਿਲਕੁਲ ਠੀਕ ਹੈ। Thank you, ਬਹੁਤ ਬਹੁਤ।